ਨਾਲੇ
ਬਾਲ ਬੰਨ ਆ ਵੇਖ ਕੀ ਪਖੰਡ ਵਿੱਢਿਆ।
ਆ ਡੰਡਾ ਫੜੋ ਮਾੜਾ ਜਿਹਾ। ਆ ਫੜੋ ਮਾੜਾ ਜਿਹਾ।
ਮੈਨੂੰ।
ਬਾਈ ਯਾਰ ਕੈਮਰੇ ਬੰਦ ਕਰੋ ਯਾਰ।
ਉਹ ਤੂੰ ਕੀ ਗੱਲ ਆ, ਤੂੰ ਤੂੰ ਜ਼ਿਆਦੇ ਬੌਸ ਹੈ।
ਉਹ ਬਾਈ ਯਾਰ
ਆ ਛੇੜਛਾੜ ਦਾ ਬੀਬਾ ਨੇ ਦੱਸਤਾ ਕਿ ਕਿੰਨੀਆਂ ਜਨਾਨੀਆਂ ਛੇੜੀਆਂ, ਠੀਕ ਹੈ? ਤਿੰਨ ਸੌ ਚੁਰੰਜਾ ਲੱਗਣੀ ਤੇਰੇ ਤੇ। ਕੋਈ ਗੱਲ ਨਹੀਂ, ਕੰਨਾਂ ਨੂੰ ਹੱਥ ਲਵਾਉਣਾ ਮੈਂ। ਚੱਲ ਉਹਨੂੰ ਫੜ ਦੂਜੇ ਨੂੰ।
ਆ ਗਏ ਬੀਬਾ?
ਹਾਂਜੀ ਬਾਬਾ ਜੀ ਆ ਗਏ।
ਬਹਿ ਜਾਓ ਭਾਈ।
ਬੀਬਾ ਨਹੀਂ ਆ ਗਏ, ਬਾਬੇ ਵੀ ਆਏ ਐ। ਕੀ ਪਖੰਡ, ਕੀ ਪਖੰਡ ਵਿੱਢਿਆ
ਆ ਜਾਓ ਭਗਤਾ, ਤੁਸੀਂ ਵੀ ਆ ਜਾਓ।
ਇਹਨੂੰ
ਆ? ਕੀ ਧੂਆਂ ਰੋਲ ਕੀਤਾ ਓਏ
ਧੂਆਂ ਰੋਲ ਨਹੀਂ ਜੀ, ਬਾਬੇ ਕਰਨੀ ਵਾਲੇ ਆ ਜੀ ਪੂਰੇ ਆ ਜਿਨ੍ਹਾਂ ਦੇ ਸੰਗਤ ਦੇ ਕੰਮ ਹੁੰਦੇ ਆ ਜੀ।
ਤੂੰ? ਓ ਹੈਲੋ, ਤੂੰ ਕੀ ਹੈ? ਤੂੰ ਕੀ ਹੈ? ਤੂੰ ਕੀ ਹੈ?
ਮੈਂ ਵੀ ਬਾਬੇ ਦਾ ਚੇਲਾ ਹੀ ਆ, ਮੰਨ ਲਓ ਪੂਰੇ ਮੈਂ ਸੇਵਾ ਕਰਦਾ ਸਾਰੀ।
ਮੈਂ ਤੈਨੂੰ ਵੀ ਰੱਖੂੰਗਾ, ਤੂੰ ਮਤਲਬ ਇਹਦਾ ਸਪੋਰਟਰ ਹੈ, ਤੈਨੂੰ ਰੱਖੂ ਇੱਕ ਸੌ ਵੀਹ ਬੀਚ ਮੈਂ, ਕੋਈ ਗੱਲ ਨਹੀਂ।
ਉਹ ਭਗਤਾ, ਤੇਰੇ ਸਟਾਰ ਵਧਾ ਦੇਣੇ ਅਸੀਂ।
ਉਹ ਤੂੰ ਮੈਂ ਤੇਰੇ ਸਟਾਰ ਲਾਉਣ ਆਇਆ ਅੱਜ, ਮੇਰੇ ਸਟਾਰ ਤੇਰੇ ਵਰਗੇ ਛੱਤੀ ਵੇਖ ਕੇ ਵਧਾਉਣ ਵਾਲੇ। ਕੀ ਪਖੰਡ ਵਿੱਢਿਆ, ਭੋਲੇ ਭਾਲੇ ਲੋਕਾਂ ਨੂੰ ਕ- ਇਕੱਠੇ ਕੀਤਾ ਇੱਥੇ ਤੂੰ?
ਨਹੀਂ ਜੀ, ਬਾਬੇ ਜਾਣੀ ਜਾਣਾ ਹੈ ਜੀ, ਬਾਬੇ ਜਾਣੀ ਜਾਣਾ ਹੈ ਜੀ।
ਉਹ ਜੇ ਤੁਹਾਡੇ ਵਰਗੇ ਲੋਕ ਨਾ ਨਾ ਹੁਣ ਤੁਹਾਡੇ ਵਰਗੇ ਲੋਕ ਤਾਂ ਲੁੱਟ ਬੰਦ ਹੋ ਜੇ, ਲੁੱਟ ਬੰਦ ਭਰਾਵਾ।
ਨਹੀਂ ਜੀ ਬਾਬਾ ਜੀ,
ਨਹੀਂ ਤੂੰ ਵੀ ਸੇਵਾਦਾਰੀ ਹੈ।
ਉਹ ਤੇਰੇ ਤੇ ਫੀਤੀਆਂ ਲਾ ਦਿਆਂਗੇ ਭਗਤਾ।
ਨਹੀਂ ਬਾਬੇ ਭਗਤ ਸ਼ਰਾਬ ਦੇ ਦੇਣਗੇ, ਬਾਬੇ ਸ਼ਰਾਬ ਦੇ ਦਿੰਦੇ ਆ।
ਉਹ ਤੂੰ ਮੈਨੂੰ ਦਵਾ ਸਰਾਫ ਇਹਦੇ ਕੋਲੋਂ, ਪਖੰਡੀ ਕੋਲੋਂ, ਮੈਂ ਜਾਣਦਾ ਇਹਦੀ ਕਰਤੂਤ ਸਾਰੀ।
ਸ਼ਰਾਬ ਸ਼ਰਾਬ ਦੇ ਦੇਣਗੇ ਬਾਬੇ, ਸ਼ਰਾਬ ਦੇ।
ਤੁਹਾਨੂੰ ਪਤਾ ਹੀ ਨਹੀਂ, ਹਨੇਰੇ 'ਚ ਫਿਰਦੇ ਹੋ ਤੁਸੀਂ, ਕਿੰਨੀ ਕਰਤੂਤ ਦੇ ਮਾਲਕ ਤੁਸੀਂ। ਕਿਵੇਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ
ਸਤਿ ਸ਼੍ਰੀ ਅਕਾਲ।
ਇਹ ਸੰਗਤ ਦੇ ਕੰਮ ਹੋਏ ਜੀ
ਜੀ ਧਰਮ ਸਿੰਘ ਬਰਾੜ ਸਾਹਿਬ,
ਉਹ ਤੇਰਾ ਭਲਾ
ਸਾਰੇ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਹੋ ਜੇ ਤੇਰਾ, ਉਹ ਤੂੰ ਦੁਰ ਫਿੱਟੇ ਮੂੰਹ ਸਰਕਾਰੀ ਮੁਲਾਜ਼ਮ ਹੋ ਕੇ ਇੱਥੇ ਬੈਠਾ ਓਏ।
ਆਓ ਜੀ। ਹਾਂ ਮਹਾਰਾਜ, ਬਾ ਕਈ ਵਾਰੀ ਅੜਚਣਾ ਪੈ ਜਾਂਦੀਆਂ ਕੰਮ 'ਚ ਜੀ, ਫਿਰ ਬਾਬਿਆਂ ਕੋਲੇ ਆਉਣਾ ਪਿਆ ਜੀ ਇੱਕ ਦੋ ਕੰਮ।
ਓਏ ਹੋਏ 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 ਹੋਏ, ਮੈਨੂੰ ਯਾਦ ਆ ਤੂੰ ਮੇਰੇ ਕੋਲ ਥਾਣੇ ਆ ਕੇ ਗਿਆ ਸੀਗਾ ਹਨਾ?
ਹਾਂਜੀ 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 ਬਿਲਕੁਲ ਆਇਆ ਸੀਗਾ ਜੀ।
ਆਇਆ ਸੀ ਨਾ?
ਆਪਾਂ ਮਿਲੇ ਸੀ ਉੱਥੇ ਆਪਣੇ ਬਠਿੰਡੇ ਮਿਲੇ ਤਾਂ ਸੀਗੇ ਜੀ ਆਪਾਂ ਬੈਠੇ ਚਾਹ ਪੀਣ।
ਸਰਕਾਰੀ ਮਹਿਕਮਾ ਤੇਰਾ ਹਨਾ?
ਹਾਂਜੀ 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 ਹਾਂਜੀ।
ਕਿੰਨੀ ਤਨਖਾਹ?
ਤਨਖਾਹ ਹੈਗੀ ਮਹਾਰਾਜ ਲੱਖ ਰੁਪਈਆ ਜੀ।
ਤੇ ਇੱਥੇ ਕੀ ਕਰਦਾ? ਪਰਿਵਾਰ ਚ ਕੌਣ
ਬਸ ਸੱਤ ਪਰਿਵਾਰ 'ਚ ਮੈਂ ਤੇ ਮੇਰਾ ਬੇਟਾ, ਬੇਟਾ ਕੈਨੇਡਾ ਜੀ ਤੇ ਮਿਸਿਸ ਮੇਰੀ ਘਰੇ ਰਹਿੰਦੀ ਹੈ ਜੀ ਬਸ।
ਆ?
ਬਾਬਾ ਹੀ ਪੜ੍ਹਿਆ ਲਿਖਿਆ ਲੱਗਦਾ ਮੈਨੂੰ ਤਾਂ ਇਹ।
ਸੁਣ ਲਾ, ਸ਼ਰਮ ਲੱਥੀ ਮਲਕੀਤ ਸਿਆ ਇਹਨਾਂ ਦੀ। ਬੇਟਾ ਕੈਨੇਡਾ, ਹੋਰ ਕੌਣ ਹੈ ਪਰਿਵਾਰ ਚ?
ਹਾਂਜੀ, ਬਸ ਮੈਂ, ਮੇਰਾ ਬੇਟਾ ਤੇ ਮੇਰੀ ਮਿਸਿਸ ਜੀ। ਮਿਸਿਸ ਬਸ ਹਾਂਜੀ।
ਤਿੰਨ ਜਣੇ ਹੀ ਹੋ? ਅੱਛਾ
ਮਿਸਿਸ ਮੇਰੀ ਲੇਡੀ ਲਾਉਨ ਕਰਦੀ ਹੈ ਜੀ, ਘਰੇ ਫਾਈਨੈਂਸ ਦਾ ਕੰਮ ਹੈ ਜੀ।
ਅੱਛਾ ਅੱਛਾ।
ਹਾਂਜੀ, ਉਹ ਵੀ ਕਮਾ ਲੈਂਦੀ ਪੰਜਾਹ ਕੁ ਹਜ਼ਾਰ ਰੁਪਏ ਜੀ।
ਉਹ ਲਾਹਨਤ ਤਾਂ ਉਹ ਤੁਹਾਡੇ ਲੋਕਾਂ ਦੇ, ਇਹਨਾਂ ਲੋਕਾਂ ਇਹਨਾਂ ਲੋਕਾਂ ਦੀਆਂ ਤਾਂ ਪ੍ਰਾਪਰਟੀਆਂ ਬਣੀਆਂ ਹੀ ਆ ਨਾ, ਇਹਨਾਂ ਨੇ ਤਾਂ ਪਰ ਮਹਿੰਗੀਆਂ ਗੱਡੀਆਂ 'ਚ ਘੁੰਮਣਾ ਹੀ ਹੈ। ਕਿੰਨੀ ਤਨਖਾਹ ਤੇਰੀ?
ਲੱਖ ਰੁਪਇਆ ਜੀ ਅੱਜ।
ਲੱਖ ਰੁਪਈਆ ਤੇਰੀ ਤਨਖਾਹ।
ਹਾਂਜੀ, ਬਾਬਾ ਜੀ ਨੂੰ ਇਕਵੰਜਾ ਹਜ਼ਾਰ ਰੁਪਇਆ ਅੱਜ ਦਿੱਤਾ ਜੀ।
ਹੈਂ?
ਕਾਹਦਾ ਦਿੱਤਾ?
ਇਹ ਕਹਿੰਦੇ
ਬਾਈ ਜੀ ਕੰਮ ਹੋਏ ਥਾਣੇਦਾਰ ਸਾਹਿਬ, ਇਹਨਾਂ ਦੇ
ਭੰਡਾਰਾ ਬਾ
ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ, ਭੰਗ ਦਾ ਪਿਆਲਾ ਮਿਲਦਾ ਹੋਣਾ ਤੈਨੂੰ।
ਕੰਮ ਹੋਏ।
ਚੁੱਪ ਕਰ ਜਾ, ਮੇਰੇ ਨਾਲ ਜ਼ਿਆਦਾ ਗਾ, ਚੁੱਪ ਕਰਕੇ ਬੈਠ, ਚੁੱਪ ਕਰਕੇ ਬੈਠ।
ਨਹੀਂ ਨਹੀਂ, ਭੰਗੜਾ ਪਹਿਲਾਂ ਨਹੀਂ ਮਿਲਦਾ ਜੀ, ਕੰਮ ਹੋਏ ਸੰਗਤ।
ਮੈਂ ਮੈਂ ਕੱਢਦਾ ਭੂਤ ਤੁਹਾਡੇ, ਕੋਈ ਗੱਲ ਨਹੀਂ, ਮੈਂ ਦੱਸਦਾ ਤੁਹਾਨੂੰ। ਤੁਸੀਂ ਲੋ- ਪਖੰਡ ਫੜਿਆ ਇਹ।
ਇੱਥੇ ਇੱਥੇ ਮੁਲਾਜ਼ਮ ਵੀ
ਆ ਜਵਾਕ ਕਿਵੇਂ ਬਿਠਾਇਆ?
ਓਏ
ਬਹੁਤ ਆਉਂਦੇ ਆ ਜੀ ਤੁਹਾਡੇ ਵਰਗੇ।
ਇਹ ਕਿਵੇਂ ਬਿਠਾਇਆ?
ਤੂੰ ਕੀ ਕਰਦਾ?
ਸੇਵਾਦਾਰ ਹਾਂ ਬਾਬੇ ਦਾ।
ਹੂੰ।
ਕਿਹੜੇ ਕੰਜਰ ਨੇ ਸੇਵਾਦਾਰ ਲਾਤਾ ਤੈਨੂੰ ਏਡੇ ਛੋਟੇ ਜਿਹੇ ਨੂੰ? ਕੀ ਕਰਦਾ ਨਾ ਸੇਵਾ 'ਚ?
ਬਾਬੇ ਦਾ ਤਾਂ ਸੇਵਾ ਕਰਦੇ।
ਕੀ ਦੇਊਗਾ ਬਾਬਾ ਤੈਨੂੰ ਸੇਵਾ 'ਚ?
ਬਾਬਾ ਕਹਿੰਦਾ ਇੱਥੇ ਰਹਿ, ਕੈਨੇਡਾ ਭੇਜੋ ਸਿੱਧੇ।
ਸਿੱਧਾ ਕੈਨੇਡਾ ਭੇਜੂਗਾ ਹੈਨਾ?
ਹਾਂਜੀ।
ਪੜ੍ਹਨੋਂ ਹਟਾ ਲਿਆ, ਸਕੂਲ ਨਹੀਂ ਜਾਂਦਾ ਆ, ਫਿਰ ਜਾ ਵੜੇਗਾ ਕੈਨੇਡਾ, ਟਰੂਡੋ ਦੇ ਬਰਾਬਰ ਬੈਠ ਜਾ ਕਰੇਗਾ ਜਾ ਕੇ ਤੂੰ।
ਹਾਂਜੀ। ਨਹੀਂ ਜੀ।
ਦੁਰ ਫਿੱਟੇ ਮੂੰਹ ਇਹ ਮਾਂ ਪਿਓ ਦੇ ਯਾਰ, ਜਿਹੜੇ ਚੇਲਿਆਂ ਦੇ ਪੈਰਾਂ 'ਚ ਬਿਠਾ ਦਿੰਦੇ ਜਵਾਕਾਂ ਨੂੰ, ਭੋਰਾ ਭੋਰਾ ਨੂੰ। ਤੁਹਾ- ਨਹੀਂ, ਤੁਹਾਡੀ ਵਾਈਫ ਕੀ ਆਖਿਆ?
ਬਾਬਾ ਤਾਂ ਆਪ ਇੱਥੇ ਹੀ ਫਿਰਦਾ ਹੈ।
ਫਾਈਨੈਂਸ ਕਰਦੀ ਘਰੇ?
ਹਾਂਜੀ ਹਾਂਜੀ, ਫਾਈਨੈਂਸ ਦਾ ਕੰਮ ਹੈ ਜੀ, ਲੇਡੀ ਲੇਡੀ ਫਾਈਨੈਂਸ ਕਰ।
ਤੁਹਾਡੇ ਵਾਲੀ ਕਮਾਈ, ਤੁਹਾਡੇ ਵਾਲੀ ਕਮਾਈ ਨਾਲ।
ਹਾਂਜੀ ਹਾਂਜੀ।
ਬੇਟਾ ਪੱਕਾ ਹੋ ਗਿਆ ਕਿ ਨਹੀਂ ਕੈਨੇਡਾ?
ਬੇਟਾ ਤਾਂ ਪੀਆਰ ਹੈ ਜੀ।
ਕਮਾਉਂਦਾ ਕੁਛ?
ਤੇ ਉਹ ਵੀ ਭੇਜ ਦਿੰਦਾ ਲੱਖ ਰੁਪਏ ਮਹੀਨਾ ਵੀ ਭੇਜਦਾ ਜੀ।
ਲੱਖ ਮੁੰਡਾ ਭੇਜਦਾ,
ਹਾਂ, ਟੋਟਲ ਢਾਈ ਲੱਖ ਰੁਪਏ ਮਹੀਨਾ ਕਮਾਈ ਹੈਗੀ ਹੈ ਜੀ।
ਕਮਾਈ ਹੈਗੀ। ਤੇ ਫਿਰ ਇੱਥੋਂ ਕੀ ਭਾਲਦਾ?
ਓਏ ਹੋਏ,
ਉਹ ਬਸ
ਸਰੇ ਪਿਆ ਜਮੇ ਸਰੇ ਪਿਆ ਜੀ।
ਨਹੀਂ ਨਹੀਂ, ਕੀ ਕੀ ਕਿਹੜੇ ਤੈਨੂੰ ਬਲਾਵੇਂ ਚ ਲੈ ਲਿਆ ਨੇ, ਮੈਨੂੰ ਸਮਝ ਨਹੀਂ ਆਉਂਦੀ ਯਾਰ।
ਹਾਂ,
ਤੂੰ ਸਰਕਾਰੀ ਮੁਲਾਜ਼ਮ ਬੰਦਾ, ਜੇ ਮੈਂ ਤੇਰੇ ਤੈਨੂੰ ਬਰਾਬਰ ਗਵਾਹ ਰੱਖ ਲਾਂ ਮੈਂ ਵੀ ਇਹ ਬੰਦੇ ਜਿਹੜੇ ਹੈਗੇ
ਉਹ ਸਾਡੇ ਮੁਲਾਜ਼ਮ ਦਾ ਇੱਕ ਬੇਟੇ ਦੀ ਅੜਚਨ ਸੀਗੀ ਜੀ, ਉਹਨਾਂ ਨੇ ਮੈਨੂੰ ਦੱਸਿਆ ਜੀ, ਕਹਿੰਦੇ ਵੀ ਫਲਾਣੇ ਬਾਬੇ ਕੋਲ ਅਸੀਂ ਗਏ ਸੀਗੇ ਜੀ, ਉਹਨਾਂ ਨੇ ਸਾਡੇ ਬੇਟੇ ਨੂੰ ਭੇਜਿਆ।
ਇਹਨੇ ਕੱਢਤੀ ਅੜਚਨ।
ਨਹੀਂ, ਉਹਨਾਂ ਦੀ ਕੱਢੀ ਸੀ ਜੀ, ਮੈਂ ਇਹਨਾਂ ਕੋਲ।
ਇਹਦੀਆਂ ਅੜਚਨਾਂ ਮੈਂ ਜਾਣਦਾ, ਮੈਂ ਆਪ ਜਿਹੜੇ ਥਾਣੇ ਲੱਗਦਾ ਜਾ ਕੇ ਸਾਰੀਆਂ ਕਰਤੂਤਾਂ ਮੈਂ ਇਹਨਾਂ ਲੋਕਾਂ ਦੀਆਂ ਫਰੋਲਦਾ, ਇਹਦੀਆਂ ਅੜਚਨਾਂ ਮੈਂ ਜਾਣਦਾ।
ਇਹਦੀ
ਤਿੰਨ ਜਨਾਨੀਆਂ ਭਜਾ ਹਟੇ ਤੋਂ ਪਹਿਲਾਂ ਇਹ।
ਅੱਛਾ ਜੀ, ਮੈਂ ਤਾਂ ਇਕਵੰਜਾ ਹਜ਼ਾਰ ਰੁਪਏ ਹੁਣ ਦੇ ਕੇ ਹਟਿਆ ਜੀ ਲੰਗਰ ਵਾਸਤੇ, ਕਹਿੰਦੇ ਇੱਕ ਭੰਡਾਰਾ ਕਰਨਾ ਜੀ।
ਇਹ ਕੁੱਲਾ ਠੱਗ ਲੱਗਦਾ ਜੀ ਮੈਨੂੰ ਤਾਂ ਉਹੀ ਹੈ ਨਾ।
ਬਾਈ।
ਉਹੀ ਹੈ, ਉਹੀ ਹੈ।
ਹੈ ਜੀ, ਉਹੀ ਆ।
ਉਹ ਥਾਣੇਦਾਰ ਸਾਹਿਬ ਆ,
ਹਾਂ ਹਾਂ, ਇਹ
ਤੇ ਉਹ ਆਪਣੇ ਦੋਸਤ ਹੈ ਜੀ,
ਛੱਡੋ ਖੜਾ,
ਇਹਦੀ ਅੜਚਣਾ ਆਪਣੋਂ ਕੱਢਣਾ ਪੈਣੀ ਹੈ
ਉਹ ਉਹ ਟਰਾਂਸਪੋਰਟ ਵਾਲੇ।
ਛੱਡੋ ਬਾਈ, ਬਾਬੇ ਬਾਬੇ ਨਾਲ ਬੜੀ
ਜੀ।
ਉਹ ਯਾਰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ। ਬਾਬੇ ਬਹੁਤ ਕੁਛ ਮੈਂ ਜਾਣਦਾ, ਇਹੋ ਜਿਹੇ ਬਾਬੇ ਬਹੁਤ ਵੇਖਿਆ।
ਇੱਥੇ ਮੁਲਾ- ਮੁਲਾਜ਼ਮ ਵੀ ਬਹੁਤ ਆਉਂਦੇ ਆ, ਮੁਲਾਜ਼ਮ ਬਹੁਤ ਆਉਂਦੇ ਆ।
ਆ ਸਾਹਮਣੇ ਕੌਣ ਬੈਠਾ? ਆ ਸਾਹਮਣੇ ਕੌਣ ਬੈਠਾ? ਬੀਬਾ ਬੈਠੀ ਹੈ ਨਾ?
ਹਾਂਜੀ।
ਬਾਬਾ ਮਲਾਕ ਉਧਰ।
ਹਾਂ, ਇਹੀ ਕੜਾ ਪਾ ਕੇ ਗਏ ਆ ਭਗਤ।
ਹਾਂ, ਪਾ ਕੇ ਗਏ ਨਾ ਕੜਾ।
ਪਾ ਕੇ ਤਾਂ ਗਏ, ਕੋਈ ਕੰਮ ਤਾਂ ਹੋਇਆ ਨਹੀਂਗਾ ਪਾ ਕੇ। ਮੈਨੂੰ ਤਾਂ ਸਮਾਂ ਤੂੰ ਵਾਧੂ ਘਰੋਂ ਕਟਾਤਾ ਹੈ ਫੜ ਕੇ।
ਅੱਛਾ, ਆ ਸੁਣ ਲਓ ਹੋਰ।
ਸਾਡਾ ਕੰਮ ਦਾ ਸਿਰੇ ਚੜ੍ਹਨ ਲੱਗੀ।
ਆ ਵੇਖ
ਮੇਰੇ ਘਰ ਵਾਲਾ ਤਾਂ ਮੈਨੂੰ ਰੋਜ਼ ਕੋਸਦਾ, ਮੈਂ ਦੱਸ ਕਿੱਧਰ ਜਾਵਾਂ?
ਤੇ ਇੱਕ ਮਿੰਟ ਬੀਬਾ, ਤੂੰ ਬਾਈ ਚੇਲਾ ਕਿ ਕਿਵੇਂ ਆਇਆ?
ਨਹੀਂ ਜੀ, ਉਹ ਆਪਣਾ ਟਰਾਂਸਪੋਰਟ ਵਾਲਾ ਮੁੰਡਾ ਜੀ,
ਇੱਕ ਇੱਕ ਮਿੰਟ, ਇੱਕ ਮਿੰਟ ਚੁੱਪ ਕਰੀ, ਇੱਕ ਮਿੰਟ।
ਟਰਾਂਸਪੋਰਟ ਹੈ ਜੀ ਉਹ ਬਾਬਾ ਜੀ ਨੇ ਪਵਾਈ ਹੈ ਜੀ।
ਆਪਣਾ ਦੋਸਤ ਹੈ ਜੀ ਟਰਾਂਸਪੋਰਟ ਤੋਂ ਜੀ।
ਆ ਯਾਰ ਇੰਨਾ ਧੂਆਂ ਰੋਲ ਕੀਤਾ ਇਹਨੇ, ਦੀਂਦਾ ਕੁਛ ਹੈ ਨਹੀਂ, ਮੇਰਾ ਤਾਂ ਸਾਹ ਬੰਦ ਹੋਣ ਲੱਗ ਪਿਆ। ਤੁਹਾਡਾ ਸਾਹ ਨਹੀਂ ਘੁੱਟਦਾ ਇੱਥੇ?
ਨਹੀਂ ਨਹੀਂ ਜੀ ਬਾਬਾ ਜੀ, ਇੱਥੇ ਕਿਰਪਾ ਬੜੀ ਹੁੰਦੀ ਹੈ ਇੱਥੇ ਆ ਕੇ।
ਬਹੁਤ ਕਿਰਪਾ ਹੁੰਦੀ ਹੈ।
ਹਾਂਜੀ ਹਾਂਜੀ।
ਕੀ ਕਰਕੇ ਦਿੱਤਾ ਕਿਰਪਾ ਨਾਲ ਤੈਨੂੰ ਇਹਨੇ?
ਮੈਨੂੰ ਟਰਾਲੇ ਪਵਾਤੇ ਜੀ, ਤਿੰਨ ਟਰਾਲੇ ਚੱਲਦੇ ਜੀ ਹੁਣ।
ਅੱਛਾ
ਉਹ ਅੜਚਨ ਆਉਂਦੀ ਹੈ, ਉਹ ਚ ਕਿਸ਼ਤ ਚੋਂ ਆਇਆ ਸੀ ਬਾਬਾ ਦੂਰੀ ਆ ਜੀ, ਸੇਵਾ ਲੈ ਕੇ ਆਏ ਸੀ ਬਾਬਾ ਜੀ ਉਨੱਤੀ।
ਅੱਛਾ, ਟਰਾਲ ਅੱਛਾ, ਤੇ ਟਰਾਲੇ ਸੁਆਹ ਪਾ ਜਿਹਦੀ ਕਿਸ਼ਤੀ ਅੜੀ ਜਾਂਦੀ ਹੈ।
ਉਹ ਬਾਬਾ ਜੀ ਦੀ ਕਿਰਪਾ ਨਾਲ ਹੀ ਪਿਆ ਜੀ। ਕੋਈ ਮੈਨੂੰ ਬੰਦਾ ਕੋਈ ਦੱਸਣ ਵਾਲਾ ਮਿਲਿਆ ਨਹੀਂ, ਨਾ ਮੈਂ ਟਰੱਕ ਤੇ ਬਹਿ ਕੇ ਜਾ ਸਕਦਾ ਇੰਨੀ ਦੂਰ ਪਹਾੜਾਂ ਤੇ, ਵੇਖਾਂ ਵੀ ਇਹ ਚ ਕਮਾਈ ਕੀ ਹੈ। ਬਾਬਾ ਜੀ ਕਹਿੰਦੇ ਬੜੀ ਕਮਾਈ ਆ, ਪਾ ਦੇ, ਸਾਡਾ ਆਸ਼ੀਰਵਾਦ ਨਾਲ ਆ। ਫਿਰ ਮੈਂ ਚੱਕ ਕੇ ਪਾ ਦੇ ਜੀ।
ਅੱਛਾ, ਹੁਣ ਫਿਰ ਕਿਵੇਂ, ਹੁਣ ਫਿਰ ਕਿਵੇਂ ਕਮਾਈ, ਹੁਣ ਕਿਸ਼ਤਾਂ ਟੁੱਟਦੀਆਂ?
ਬੜੀ ਕਿਰਪਾ। ਉਹ ਟੁੱਟਦੀਆਂ, ਉਹ ਬਾਬਾ ਕਰਨਗੇ ਕਿਰਪਾ ਜੀ ਉਹਦੀ।
ਹਾਂ ਬਾਬਾ ਭਰੂ ਘਰੋਂ ਵੇਂਦਾ ਜਾਈ ਤੂੰ।
ਨਹੀਂ ਨਹੀਂ, ਬਾਬੇ ਦੀ ਕਿਰਪਾ ਹੋ ਜਾਣੀ ਹੈ ਜੀ।
ਦੇ ਤਾਂ ਦੇਤੀ ਲੰਗਰਾਂ ਤੇ ਸੇਵਾ ਕੋਈ ਕਿ ਨਹੀਂ?
ਹਾਂ, ਦੇ ਤੇ ਸੇਵਾ ਦੇ ਦਿੰਦੇ ਜੀ ਸੇਵਾ।
ਤੂੰ ਵੀ ਦੇਤੀ? ਉਹ ਦੁਰ ਫਿੱਟੇ ਮੂੰਹ ਤੁਹਾਡਾ ਪੜ੍ਹੇ ਲਿਖਿਆ ਦਾ, ਉਹ ਇੱਕ ਪਾਸੇ ਟਰਾਲੇ ਪਾਈ ਬੈਠਾ, ਕੀ ਦਿੱਤਾ?
ਹਾਂਜੀ ਹਾਂਜੀ। ਇੱਕੀ ਹਜ਼ਾਰ ਸੇਵਾ ਚ ਦਿੱਤੀ ਹੈ ਜੀ ਅੱਜ ਫੇਰ।
ਉਹ ਤੇਰਾ ਭਲਾ ਹੋ ਜਾਓ ਤੇਰਾ। ਉਹ ਬਾਈ ਤੂੰ ਕਿਵੇਂ ਬੈਠਾ
ਮੈਂ ਲਾਟਰੀ ਤੇ ਲਾਟਰੀ ਤੇ
ਹੈ? ਉਰੇ ਆ ਮੇਰੇ ਕੋਲੇ, ਉਰੇ ਆ। ਕਾਹਦੇ ਵਾਸਤੇ ਆਇਆ?
ਲਾਟਰੀ ਤੇ।
ਲਾਟਰੀ ਦਿੰਦਾ ਇਹ ਨੰਬਰ?
ਹਾਂਜੀ ਹਾਂਜੀ, ਨੰਬਰ।
ਇੱਧਰ ਨੂੰ ਵੇਖੀ ਮੇਰੇ ਵੱਲ ਨੂੰ, ਸਿੱਧਾ ਵੇਖ ਸਿੱਧਾ।
ਓਏ, ਆ ਡੰਡਾ ਮੜਾ ਫੜੋ ਆ, ਚਕਾ ਆ ਫੜੋ ਜੀ, ਇਹਦੇ ਇਹਦੇ ਨਾਲ ਲੋਟ ਆਊਗਾ ਇਹ।
ਆ ਢਾਈ ਕਿਲੋ ਦਾ। ਮੈਂ ਕੋਈ ਨਹੀਂ ਕਰੂੰ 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 ਇਹਦੇ ਨਾਲ ਹੀ ਕਰੂੰਗਾ।
ਹਾਂ, ਇਹਦੇ ਨਾਲ ਲੋਡ ਕਰਨਾ ਪਊਗਾ ਇਹ।
ਕਿੰਨਾ ਚਿਰ ਹੋ ਗਿਆ ਆਉਂਦੇ ਨੂੰ?
ਮੈਨੂੰ ਹੋ ਗਿਆ ਜੀ ਮਹੀਨਾ।
ਮਹੀਨਾ ਹੋ ਗਿਆ।
ਹਾਂਜੀ।
ਕਿੰਨੀਆਂ ਲਾਟਰੀਆਂ ਪਾਤੀਆਂ?
ਇੱਕ ਪਾਈ ਜੀ, ਉਹ ਆਈ ਨਹੀਂ ਜੀ।
ਇੱਕੋ ਹੀ ਪਾਈ ਹੈ ਹਜੇ?
ਹਾਂਜੀ।
ਨੰਬਰ ਦੱਸਿਆ ਸੀ ਇਹਨੇ?
ਬਾਬਾ ਕਹਿੰਦਾ ਅੱਜ ਤੁਹਾਨੂੰ ਹੋਰ ਦੇਵਾਂਗੇ ਲਾਟਰੀ, ਇੱਕ ਨੰਬਰ ਦੇਵਾਂਗੇ ਕਹਿੰਦੇ।
ਕੰਮ ਕੀ ਕਰਦਾ?
ਕੰਮ ਤਾਂ ਲੇਬਰ ਦਾ ਹੀ ਹੈ ਜੀ।
ਲੇਬਰ ਦਾ ਕੰਮ ਕਰਦਾ ਤੇ ਮਿਹਨਤ ਮਜ਼ਦੂਰੀ ਕਰਦਾ।
ਹਾਂਜੀ।
ਮਿਹਨਤ ਮਜ਼ਦੂਰੀ ਕਰਕੇ ਕਿੰਨੇ ਤੇ ਕਿੰਨੇ ਰੁਪਈਆਂ ਦੀ ਲਾਟਰੀ ਪਾਈ ਸੀ?
ਮੈਂ ਪੰਜ ਸੌ ਵਾਲੀ ਪਾਈ ਸੀ।
ਉਹ ਤੇਰਾ ਭਲਾ ਹੋ ਜਾ। ਦਿਹਾੜੀ ਕਿੰਨੀ ਹੈ ਤੇਰੀ?
ਪੰਜ ਸੌ ਹੀ ਦਿਹਾੜੀ ਹੈ ਜੀ।
ਤੇ ਪੰਜ ਸੌ ਦਿਹਾੜੀ, ਪੰਜ ਸੌ ਦੀ ਲਾਟਰੀ ਪਾਤੀ, ਉਹੀ ਪੰਜ ਸੌ ਦਾ ਸੌਦਾ ਲੈ ਕੇ ਜਾਂਦਾ ਘਰੇ।
ਬਾਬੇ ਨੇ ਕਿਰਪਾ ਕਰ
ਉਹ ਲਾਟਰੀ ਪਾਉਣੀ ਆ, ਇਹ ਇਹਨੂੰ ਵੀ ਦਿੱਤਾ ਕੁਛ?
ਹਾਂਜੀ, ਇਹਨੂੰ ਦਿੱਤਾ ਜੀ।
ਇਹ ਤਾਂ ਵਿਚਾਰਾ ਦਿ- ਦਿਹਾੜੀਦਾਰ ਜੀ ਆ, ਪੜ੍ਹੇ ਲਿਖੇ ਵੇਖ ਲਓ, ਬੇਵਕੂਫ ਬਣੇ ਪਏ ਆ।
ਓਏ ਉਹਨਾਂ ਦੀ ਤਾਂ ਛੱਡ ਤੂੰ, ਉਹ ਯਾਰ ਇਹ ਬੰਦੇ ਉਹ ਤੁਸੀਂ ਬਖਸ਼ਦੇ ਕਿਹਨੂੰ ਐ?
ਹਾਂ, ਇਹ ਦੇਖੋ ਤਾਂ ਸਹੀ ਤੁਸੀਂ,
ਤੁਸੀਂ ਬਖਸ਼ਦੇ ਕਿਹਨੂੰ? ਤੇਰੀ ਕਰਤੂਤ ਮੈਂ ਜਾਣਦਾ ਚੰਗੀ ਤਰ੍ਹਾਂ। ਤੂੰ ਇੱਕ ਸਰਕਾਨੇ ਦੇ ਕਮਰੇ 'ਚ ਬੈਠਾ ਹੁੰਦਾ ਸੀ, ਆਹ ਪੱਚੀ ਲੱਖ ਦੀ ਕੋਠੀ ਪਾਈ ਬੈਠਾ ਤੂੰ ਇਹਨਾਂ ਲੋਕਾਂ ਦੇ ਸਿਰ ਤੇ।
ਉਹ ਸਰ
ਬਾਹਰ ਤੇਰੇ ਗੱਡੀ ਖੜੀ ਐ ਪੈਂਤੀ ਤੋਂ ਚਾਲੀ ਲੱਖ ਦੀ।
ਸਰ ਅਸੀਂ ਬੇਰੁਜ਼ਗਾਰ ਸੀ, ਸਾਡੇ ਟਰਾਲੇ ਪਵਾਤੇ ਜੀ, ਕਿੰਨਾ ਹੋ ਗਿਆ ਜੀ, ਸਾਨੂੰ ਕਿਸੇ ਦੀ ਉਹ ਪੁੱਛਣਾ ਹੀ ਨਾ ਪਿਆ ਵੀ ਕਿਵੇਂ ਚੱਲਦੇ ਆ, ਕੀ ਇਹਦਾ ਕੰਮ ਆ। ਅਸ਼ੀਰਵਾਦ ਨਾਲ ਚੱਲ ਪਾਤੇ ਜੀ ਅਸੀਂ, ਵੇਖ ਲਓ।
ਹਾਂ ਕੋਈ ਨਹੀਂ, ਲੱਗਿਆ ਰਿਹਾ ਆਸ਼ੀਰਵਾਦ, ਕਿਸ਼ਤਾਂ ਮੁੜਦੀਆਂ ਨਹੀਂ, ਲੱਗਿਆ ਰਿਹਾ ਆਸ਼ੀਰਵਾਦ।
ਹਾਂਜੀ ਹਾਂਜੀ।
ਜਿਹਦੇ ਘਰ ਵੇਖ ਗਿਆ।
ਹਾਂ, ਨਹੀਂ ਨਹੀਂ, ਉਹ ਹੋ ਜਾਣੀ, ਹੋ ਜਾਣੀ ਕਿਰਪਾ ਜੀ। ਉਹ ਬਾਬਾ ਜੀ ਕਹਿੰਦੇ ਅਸੀਂ ਬੈਠੇ ਆ, ਅਸੀਂ ਬੈਠੇ
ਹਾਂ ਕੋਈ ਨਹੀਂ ਕੋਈ ਨਹੀਂ, ਉਹ ਤੁਹਾਡੇ ਵਰਗੇ ਲੋਕਾਂ ਦੀ ਨਾ ਜਿੰਨਾ ਚਿਰ ਇੱਥੇ ਹੈਗੇ ਨਾ ਇਸ ਸਮਾਜ ਦੇ ਵਿੱਚ, ਓਨਾ ਚਿਰ ਸਮਾਜ ਦਾ ਸੁਧਾਰ ਨਹੀਂ ਹੋ ਸਕਦਾ। ਪੜ੍ਹਿਆ ਕਿੰਨਾ?
ਹਾਂਜੀ ਹਾਂਜੀ, ਪੜ੍ਹੇ, ਬੀਏ ਕੀਤੀ।
ਖੂਹ 'ਚ ਹੀ ਪਾਲੀਆਂ ਪੜ੍ਹ ਕੇ।
ਹਾਂਜੀ।
ਕਿਸੇ ਗੁਰਦੁਆਰੇ ਜਾਓ, ਕਿਸੇ ਮੰਦਿਰ ਜਾਓ, ਕਿਸੇ ਮਸਜਿਦ ਜਾਓ, ਜਿਹੜੇ ਧਰਮ ਨੂੰ ਮੰਨਦੇ ਆ ਉੱਥੇ ਜਾਓ ਕੰਜਰੋ, ਉੱਥੇ ਜਾ ਕੇ ਹੱਥ ਪੱਲਾ ਜੋੜੋ।
ਨਹੀਂ ਨਹੀਂ ਬਾਬਾ ਜੀ।
ਸਾਨੂੰ ਦਿੱਤਾ ਨਾ ਪ੍ਰਮਾਤਮਾ ਨੇ ਸਭ ਕੁਝ।
ਹਾਂਜੀ ਹਾਂਜੀ।
ਆਹ ਜੁੰਡੇ ਖਿਲਾਰੇ ਨੇ, ਦਸ ਹੀਰੋ ਬਣਿਆ, ਸੰਜੇ ਦੱਤ ਬਣਿਆ, ਇਹ ਮੈਨੂੰ ਤਾਂ ਸਮਝ ਨਹੀਂ ਆਉਂਦੀ।
ਧਰਮ ਸਿੰਘ ਬਰਾੜ ਸਾਹਿਬ, ਮੇਰੀ ਬੇਨਤੀ ਹੈ, ਮੇਰਾ ਅਹੁਦਾ ਸਰਕਾਰੀ ਹੈ, ਆਪਾਂ ਬਹਿ ਕੇ, ਮੈਂ ਬਾਹਰ ਬਹਿ ਕੇ ਗੱਲ ਕਰ ਲਾਂਗੇ ਆਪਾਂ, ਤੁਸੀਂ ਕਰ ਲਓ ਇੱਥੇ ਗੱਲ।
ਮੈਂ ਗਵਾਹ ਤਾਂ ਰੱਖੂੰਗਾ, ਗਵਾਹ ਤਾਂ ਰੱਖੂ, ਮੈਨੂੰ ਇੱਧਰ ਨਿਬੜ ਲੈਂਦੇ। ਬੀਬੀ ਦਾ ਬਹੁਤ ਨੁਕਸਾਨ ਕੀਤਾ। ਬੀਬੀ ਆ ਜਾ, ਉੱਠੋ ਤੂੰ, ਗੰਡੇ ਆ ਜਾ।
ਆਜੋ, ਮੈਂ ਫਿਰ ਬੈਠਦਾ ਬਾਬਾ ਜੀ ਦੇ ਕਮਰੇ 'ਚ।
ਬਾਈ ਜੀ, ਅਸੀਂ ਤਾਂ ਦਰਖਾਸਤ ਤਾਂ ਦਿੱਤੀ ਸੀ ਵੀ ਸਾਡਾ ਕੜਾ ਮਰ- ਮੜਵਾ ਦਿਓ। ਬਹੁਤ ਸਾਨੂੰ, ਮੈਂ ਤਾਂ ਘਰੋਂ ਹੀ ਛਿੱਤਰ ਖਾ ਲਏ ਆ।
ਕਿੰਨੇ ਤੋਲਿਆਂ ਦਾ?
ਇਹ ਹੈਗਾ ਸ- ਸਵਾ ਦੋ ਤੋਂ ਲੈਂਦਾ ਜੀ।
ਕੀ ਕਹਿ ਕੇ ਪਵਾਇਆ ਨੇ ਤੁਹਾਨੂੰ?
ਇਹ ਕਹਿੰਦਾ ਸੀ ਵੀ ਤੁਹਾਡਾ ਕੰਮ ਬਣ ਜੂਗਾ, ਸਾਡਾ ਕੋਈ ਕੰਮ ਸੀਗਾ ਘਰ ਦਾ।
ਨਹੀਂ ਕੜਾ ਬੀਬਾ, ਬੰਦਾ ਕੀ ਕੰਮ ਕਰ, ਬੰਦਾ ਤੇਰਾ ਘਰ ਵਾਲਾ?
ਹਾਂਜੀ, ਘਰ ਵਾਲਾ ਮੇਰਾ ਜੀ।
ਸੱਚੀ?
ਹਾਂਜੀ, ਘਰ ਵਾਲਾ ਜੀ ਮੇਰਾ।
ਮੈਨੂੰ ਤਾਂ ਯਕੀਨ ਨਹੀਂ ਆਉਂਦੀ ਘਰਦਿਆਂ ਨੇ ਕੀ ਵੇਖ ਕੇ ਰਿਸ਼ਤਾ ਕਰਤਾ। ਕੀ ਕਰਦਾ ਇਹ?
ਅ, ਜੀ ਠੇਕੇਦਾਰੀ ਕਰਦਾ, ਕੋਠੀਆਂ ਦੇ ਠੇਕੇ ਮਾਰਦਾ ਜੀ।
ਇਹ ਇਹ ਮਾਰ ਲੈਂਦਾ ਠੇਕੇ?
ਹਾਂਜੀ। ਹਾਂਜੀ ਹਾਂਜੀ, ਮਾਰ ਲੈਂਦਾ ਜੀ।
ਚਾਰ ਕੁ ਫੁੱਟ ਦਾ ਦਿਮਾਗ ਹੈਗਾ ਠੇਕਿਆਂ ਵਾਲੇ ਦਾ।
ਬਹੁਤ ਜੀ ਬਹੁਤ, ਨਕਸ਼ੇ ਨੁਕਸ਼ੇ ਵਧੀਆ ਬਣਾ ਲੈਂਦਾ ਕੋਠੀਆਂ ਦੇ ਜੀ।
ਅੱਛਾ ਅੱਛਾ, ਫਿਰ ਉਹ ਜਿਹੜੀ ਨਕਸ਼ਿਆਂ ਵਾਲੀ ਕਮਾਈ ਸੀਗੀ ਤੇ ਉਹ ਇੱਧਰ ਵਾੜਤੀ ਤੁਸੀਂ ਹੈ ਇੱਧਰ?
ਹਾਂਜੀ। ਤੇ ਮੈਨੂੰ ਤਾਂ ਪਤਾ ਨਹੀਂ ਸੀਗਾ, ਬਾਬਾ ਜਿਵੇਂ ਕਹਿ ਦਿੰਦਾ ਸੀਗਾ ਵੀ ਅੱਜ ਇੰਨੇ ਆ, ਲਿਆ ਦਿਓ, ਇੰਨੇ ਮੇਰੀ ਗੱਦੀ ਤੇ ਚੜਾ ਦਿਓ, ਕੰਮ ਹੋ ਜਾਊਗਾ, ਤੇ ਮੈਂ ਲਿਆਉਂਦੀ ਰਹੀ। ਹੁਣ ਮੈਨੂੰ ਤੇ ਇਸ ਗੱਲ ਦਾ ਨਹੀਂ ਪਤਾ, ਮੈਂ ਤਾਂ ਅੱਕ ਕੇ ਆਹ ਕਦਮ ਚੱਕਿਆ ਅੱਜ।
ਬੀਬਾ ਕੜਾ ਕਿਹੜੇ ਲਾਲਚ 'ਚ ਪਾਤਾ?
ਲਾਲਚ 'ਚ ਇਹ ਕਹਿੰਦਾ ਸੀ ਵੀ ਮੈਂ ਤੁਹਾਨੂੰ ਆਖੇ ਵੀ ਮੈਂ ਕਰੋੜਪਤੀ ਬਣਾਉਂਗਾ ਤੇਰੇ ਘਰ।
ਕਾਹਦੇ ਨਾਲ
ਕ- ਕਹਿੰਦਾ ਸੀ ਕਿ ਮੈਂ ਕਰੋੜਪਤੀ ਬਣਾਉਂਗਾ, ਕਹਿੰਦਾ ਸੀ ਕਿ ਵੀ ਮੈਂ ਤੁਹਾਨੂੰ ਸੱਟਾ ਦਊਂਗਾ ਇੱਕ।
ਇਹ ਕਿਹੜਾ ਐਪ ਬਚਣਾ ਤੁਸੀਂ ਕਰੋੜਪਤੀ ਬਣਾਊਗਾ।
ਵੀ ਇਹ ਕਹਿੰਦਾ ਸੀ ਮੈਂ ਅੱਖਰ ਦਊਂਗਾ ਤੁਹਾਨੂੰ ਕੋਈ,
ਆ ਦੇਈ ਉਰੇ ਓਏ। ਹਾਂ ਦੱਸ, ਹਾਂ ਦੱਸ।
ਤੇ ਅੱਖਰ
ਇੱਕ ਮਿੰਟ ਬੀਬਾ, ਇੱਕ ਮਿੰਟ। ਹਾਂ ਕੀ ਕਹਿਣ ਲੱਗੇ? ਕੋਠੀਆਂ ਦੇ ਠੇਕੇ ਤੇ ਝਾਕੀ ਮੇਰੇ ਵੱਲ ਆ। ਫੜੀ ਮੇਰਾ ਫੋਨ ਮਾੜਾ ਜਿਹਾ, ਆ ਫੜੀ ਮੇਰਾ ਫੋਨ, ਫੜੀ ਮੇਰਾ ਫੋਨ।
ਇਹਨੇ ਅੱਖਰ ਦਿੱਤੇ ਸਾਨੂੰ ਪੰਜ ਛੇ ਘਰ ਦਿੱਤੇ, ਉਹ ਆਏ ਨਹੀਂ।
ਬਾਈ ਨਾ ਮਾਰੋ ਯਾਰ, ਬਾਈ ਨਾ ਮਾਰੋ।
ਤੂੰ ਖੜਾ ਓਏ, ਤੂੰ ਖੜਾ ਉੱਠ ਕੇ, ਤੇਰੇ ਮੈਂ ਸਿਰ 'ਚ ਮਾਰ ਕੇ ਰੋਬੜਾ ਪਾ ਦੂੰ। ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ।
ਬਾਈ ਬਾਬੇ ਕਰਨੀ ਵਾਲੇ ਆ ਪੂਰੇ। ਲਓ ਜੀ,
ਉਹ ਮੈਂ ਤਾਂ ਗਾਨੀ ਜੀ ਪਾਈ ਲੱਗਦੀ ਹੈ, ਉਹ ਵੱਡੀ ਕੀ ਚੈ- ਚੈਨੀ ਪਾਈ ਬਟੇ ਗੱਲ ਚ, ਉਹ ਵੀ ਲੁ- ਲੁੱਟੀ ਲੱਗਦੀ ਕਿਸੇ ਦੀ ਜੀ।
ਹਾਂ ਇੱਧਰ ਹੋ, ਇੱਧਰ ਹੋ।
ਉਹ ਦੇਖੋ, ਉਹ ਦੇਖੋ ਜੀ, ਉਹ ਦੇਖੋ।
ਮੈਂ ਮੈਂ
ਹਾਂ, ਇਹ ਇਹ ਵੀ ਲਵਾਓ ਇਹ।
ਬਾਬਾ ਜੀ
ਇਹ ਤਾਂ ਜੀ ਜਿਨ੍ਹਾਂ
ਹਾਂ,
ਚੈਨੀ ਚੱਕ ਨਾ ਜਾਓ
ਦੇ ਕੰਮ ਹੋਏ ਆ ਜੀ
ਤੂੰ
ਜੀ, ਬਾਬਾ ਜੀ
ਉਹ
ਚੁੱਪ ਕਰ, ਤੂੰ ਚੁੱਪ ਕਰ ਜਾ।
ਚੈਨੀ ਚੱਕ ਨਾ ਜਾਓ,
ਇੱਧਰ ਆ ਜਾ,
ਧਰਮ ਸਿੰਘ
ਬਾਬਾ ਜੀ ਚੈਨੀ ਚੱਕ
ਇੱਧਰ ਆ ਜਾ,
ਬਰਾੜ ਸਾਹਿਬ,
ਨਾ।
ਇੱਧਰ ਆ ਜਾ, ਇੱਧਰ ਆ ਜਾ।
ਆਹ ਦੇਖੋ ਜੀ, ਗੱਲ ਸੁਣੋ, ਇਹਨਾਂ ਦੀ ਗੱਲ ਸੁਣੋ।
ਇੱਕ ਮਿੰਟ। ਹਾਂ
ਧਰਮ ਸਿੰਘ ਬਰਾੜ ਸਾਹਿਬ, ਚੈਨੀ ਤਾਂ ਮੈਂ ਹੀ ਪਾ ਕੇ ਗਿਆ ਸੀਗਾ ਜੀ।
ਤੂੰ ਕਿਹੜੀ ਖੁਸ਼ੀ 'ਚ ਪਾਤੀ?
ਦੇਖਿਆ।
ਉਹ ਪਤਾ ਗੱਲ ਕੀ ਜੀ, ਮੇਰਾ ਥੋੜ੍ਹਾ ਜਿਹਾ ਬਿਜ਼ਨਸ ਵੱਧ ਗਿਆ ਸੀਗਾ, ਚਲੋ ਕਾਰੋਬਾਰ 'ਚ ਵਾਧਾ ਹੋ ਗਿਆ ਸੀਗਾ, ਆਪਣਾ ਫਾਈਨੈਂਸ ਦਾ ਕੰਮ ਸੀ ਜਿਹੜਾ ਜੀ, ਘਰ ਦੇ ਕਰਦੇ ਸੀ ਮਿਸਿਸ ਮੇਰੀ ਡੇਲੀ।
ਕਿੰਨੇ ਤੋਲਿਆਂ ਦੀ ਆ?
ਇਹ ਢਾਈ ਤੋਲਿਆਂ ਦੀ ਹੈ ਜੀ।
ਦੋ ਲੱਖ ਰੁਪਏ ਲੱਗਿਆ ਜੀ ਇੱਥੇ।
ਇੱਧਰ ਆ ਜਾ, ਇੱਧਰ ਆ ਜਾ,
ਦੋ ਲੱਖ ਇਹ ਲੱਗਿਆ ਜੀ, ਪੰਜਾਹ ਹਜ਼ਾਰ ਰੁਪਏ ਤੇ ਇਕਵੰਜਾ ਹਜ਼ਾਰ ਰੁਪਏ।
ਇਧਰ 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 ਇੱਧਰ ਲਿਆਓ, ਖਿੱਚ ਕੇ ਲਿਆਓ ਇੱਧਰ।
ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ ਇੱਕ ਮਿੰਟ। ਆ ਲਾ ਓਏ, ਆ ਲਾ ਇਹਨੂੰ।
ਬਾਈ ਜੀ ਮੇਰਾ ਵੀ ਸਾਡੇ,
ਇੱਧਰ ਆ, ਇੱਧਰ ਆ ਜਾ, ਇੱਧਰ ਆ ਜਾ, ਤੂੰ ਮੁਲਾਜ਼ਮ ਹੈ, ਮੈਂ ਤੈਨੂੰ ਗੱਲ ਦੱਸਾਂ ਹਨਾ।
ਇੱਧਰ।
ਤੁਸੀਂ ਪਖੰਡਵਾਦ ਆ ਲਾ ਕੇ ਫੜਾ ਇਹਨੂੰ ਓਏ, ਇਸੇ ਦੀ ਹੈ,
ਹਾਂਜੀ, ਇਸੇ ਦੀ ਹੈ ਜੀ।
ਫੜਾ ਇਹਨੂੰ, ਫੜਾ ਇਹਨੂੰ ਬੰਦੇ ਦਾ ਪੁੱਤ ਬਣ ਕੇ। ਆ ਲਾ ਆਪਦੀ।
ਲਾ ਲਾ ਜੀ।
ਮੈਂ ਤਾਂ ਕੜਾ ਵੀ ਬਾਈ ਚੋਰੀ ਬਣਾ ਕੇ ਦਿੱਤਾ ਆਪਦੇ ਘਰ ਵਾਲੇ ਦਾ।
ਕੋਈ ਨਹੀਂ ਬੀਬਾ, ਕੋਈ ਨਹੀਂ, ਮੈਂ ਪੁੱਛਦਾ ਇਹਨੂੰ, ਸਾਰਾ ਲਾਉਂਗਾ ਹਿਸਾਬ ਕਿਤਾਬ ਇਹਦਾ। ਮੈਂ ਇਹੋ ਜਿਹੇ ਵਿਗੜੇ ਹੀ ਸਿੱਧੇ ਕਰਦਾ ਮੈਂ।
ਤੇ ਉਹ ਬੀਬਾ ਹੀ ਲੈ ਕੇ ਆਈ ਹੈ ਪੁਲਿਸ ਬਾਬਾ।
ਬੀਬਾ ਹੀ ਲੈ ਕੇ ਆਈ ਹੈ, ਇਤਰਾਜ਼ ਹੈ ਕੋਈ? ਤੇਰੇ ਤੇਰੇ ਦੇਉਂ ਡੰਡਾ ਬਰਾਬਰ ਮੈਂ।
ਤੇ ਬਾਈ ਮੈਂ ਲਿਆਉਣੀ ਸੀ ਤਾਂ ਨਹੀਂ ਤੇ ਲਿਆਉਣੀ ਸੀ ਮੈਂ ਜਦੋਂ ਇਹ ਗੱਲ ਡੇਲੀ ਆਉਂਦੇ ਤੇ
ਤੁਸੀਂ ਲੁੱਟ ਕੇ ਖਾ ਗਏ। ਚੈਨੀ ਤੇਰੀ ਚੈੱਕ ਕਰ, ਉਹੀ ਹੈ।
ਸਾਹਿਬ ਜੀ ਧੱਕਾ ਕਰੀ ਜਾਂਦੇ ਤੁਸੀਂ।
ਹਾਂਜੀ ਧਰਮ ਸਿੰਘ ਜੀ ਐਸਐਚਓ, ਚੈਨੀ ਤਾਂ ਆ ਗਈ।
ਧੱਕਾ ਕੀਤਾ ਨਹੀਂ ਹਜੇ, ਧੱਕਾ ਕਰਨਾ ਹੈ ਧੱਕਾ।
ਨਹੀਂ ਜੀ ਨਹੀਂ, ਧੱਕਾ ਕਰੀ ਜਾਂਦੇ ਤੁਸੀਂ, ਮੌਕੇ ਦੇ ਅਫਸਰਾਂ ਜੋ ਮਰਜ਼ੀ ਕਰ ਸਕਦੇ ਆ, ਪਰ ਨਜਾਇਜ਼ ਧੱਕਾ ਕਰੀ ਜਾਂਦੇ, ਇਹਨਾਂ ਦੇ ਕੰਮ ਹੋਏ ਸੀਗੇ ਜੀ।
ਮੈਂ ਤੈਨੂੰ ਕਹਿਣਾ ਵੀ ਤੂੰ ਜੇ ਚੁੱਪ ਹੋ ਜੇ, ਜੇ ਚੁੱਪ ਹੋ ਜੇ ਗੱਲ ਚੰਗੀ ਹੈ। ਤੇ ਨਹੀਂ ਮੈਂ ਤੈਨੂੰ ਮੈਂ ਪਹਿਲਾਂ ਵੀ ਕਹਤਾ ਵੀ ਇੱਕ ਸੌ ਵੀਹ ਬੀਚ ਰੱਖੂੰਗਾ, ਠੱਗੀਆਂ ਮਾਰਦਾ, ਚਾਰ ਸੌ ਵੀਹ ਤੇ ਲੱਗਣੀ ਹੈ ਹਜੇ।
ਚੁੱਪ ਚੁੱਪ।
ਹੋਰ ਬੜਾ ਕੁਝ ਬੀਬਾ ਨੇ ਦੱਸਣਾ, ਵੇਂਦੇ ਜਾਇਓ ਕੀ ਕੁਝ ਦੱਸਣਾ ਉਹ ਤਾਂ ਠੀਕ ਹੈ। ਚੈਨੀ ਚੈੱਕ ਕਰ ਆਪਦੀ ਯਾਰ
ਧਰਮ ਸਿੰਘ ਬਰਾੜ ਸਾਹਿਬ ਐਸਐਚਓ ਸਾਹਿਬ, ਚੈਨੀ ਤਾਂ ਠੀਕ ਹੈ ਤੇ ਮੈਂ ਇਕਵੰਜਾ ਹਜ਼ਾਰ ਰੁਪਏ ਹੁਣੇ ਦਿੱਤਾ ਇਹਨਾਂ ਨੂੰ ਜੀ ਭੰਡਾਰੇ ਵਾਸਤੇ।
ਹੁਣੇ।
ਹਾਂਜੀ, ਹੁਣੇ ਦਿੱਤਾ ਜੀ।
ਉਹ ਯਾਰ ਪੁਲਿਸ ਕਿੱਥੇ ਕਿੱਥੇ ਖੜੇ ਮੈਨੂੰ ਦੱਸੋ, ਫਿਰ ਪੁਲਿਸ ਮਾੜੀ।
ਇਹ ਤਾਂ ਮਹੀਨਾ ਮਹੀਨਾ ਪਹਿਲਾਂ ਪਾਈ ਸੀ ਜੀ।
ਉਹ ਤੁਸੀਂ ਲੁੱਟਾਂ ਆਪ ਕਰਾਉਂਦੇ ਹੋ ਜਾ ਕੇ ਇਹਨਾਂ ਕੰਜਰਾਂ ਨੂੰ, ਪਰ ਪੁਲਿਸ ਮਾੜੀ।
ਚਲੋ ਇਹ ਤਾਂ ਚੁੰਗਲ ਚ ਪਾ ਲੈਂਦੇ ਆ ਬੰਦੇ ਨੂੰ ਜੀ।
ਹੁਣੇ ਦਿੱਤੇ ਆ,
ਹੁਣੇ ਦਿੱਤੇ ਜੀ, ਆਪਣੇ ਬੈਗ 'ਚ ਹੀ ਪਏ ਹੋਣੇ ਜੀ, ਚੈੱਕ ਕਰੋ ਮਾਰ ਵਾਲੇ।
ਚੱਕ ਓਏ, ਉਹ ਚੱਕ ਚੱਕ ਓਏ ਗਵਾਹ।
ਇਹ ਤਾਂ ਜੀ ਕਿਹੜਾ ਬਾਬੇ ਨੇ ਮੰਗੇ ਸੀਗੇ, ਆਪ ਮੱਥਾ ਟੇਕਿਆ ਜੀ ਇਹਨਾਂ ਨੂੰ।
ਕੋਈ ਨਹੀਂ, ਫਿਰ ਨਹੀਂ ਮੰਗੇ ਮੋੜ ਦੇ, ਨਹੀਂ ਮੰਗੇ ਤਾਂ ਮੋੜ। ਨਹੀਂ ਆ ਫੜੀ
ਆ ਖਾਣੇ ਦਾ ਗੋਹਾ ਡੱਡੂ ਵੇਖ। ਹਾਂ, ਕੋਈ ਨਹੀਂ ਭੱਜਣਾ ਚਾਹੀਦਾ।
ਉਧਰਲੇ ਪਾਸੇ ਦੀ ਆ, ਭੱਜੇ ਨਾ ਕੋਈ ਉਧਰਲੇ, ਇਹ ਨਿਕਲਣਗੇ ਉੱਥੋਂ ਦੀ ਆ, ਉੱਥੋਂ ਇੱਥੇ ਖੜ ਮੂਰੇ ਆ, ਰੱਖੀ ਮਾੜਾ ਜਿਹਾ ਕੋਲੇ, ਜੇ ਕੋਈ ਹਿੱਲਿਆ ਤਾਂ ਨਾਸਾਂ ਕੁੱਟੀ ਆ, ਰੱਖ ਕੋਲੇ।
ਫੜ ਜਾ, ਆ ਲੈ ਗਾਂ ਹੋ ਜਾ। ਹਾਂ,
ਆਹੀ ਆਹੀ ਹੈ ਜੀ।
ਕੀ ਕੁਛ ਭਾਈ? ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਕੱਢਣ ਨੂੰ ਕਿਹੜਾ ਜੀ ਕਰਦਾ ਆਹੀ।
ਵਿੱਚ ਸਾਡੇ ਆ ਜੀ ਪਾਏ
ਉਹ ਤੂੰ ਤੁਹਾਡੇ ਆਪਦੇ, ਤੁਹਾਡੇ ਕਾਹਦੇ ਹਰਾਮ ਦੇ ਤੁਹਾਡੇ।
ਸਾਡੇ ਵੀ ਪਾਏ ਆ ਜੀ ਵਿੱਚ।
ਸਾਡੀ ਮਿਹਨਤ ਦੀ ਕਮਾਈ ਹੈ ਜੀ,
ਮੈਂ ਤੇਰੀ ਮਿਹਨਤ ਉੱਥੇ ਵੇਂਦਾ ਜਾਈ, ਮੈਂ ਤੇਰੀ ਬਣਾਉਂਦਾ ਮਿਹਨਤ। ਮੈਨੂੰ ਇਹਨਾਂ ਨਾਲ ਪਹਿਲਾਂ ਗਰੀਬਾਂ ਦਾ ਕਰ ਲੈਂਦੇ ਹੱਲ, ਤੇਰੀ ਮਿਹਨਤ ਮੈਂ ਕਰੂੰਗਾ, ਵੇਂਦਾ ਜਾਈ।
ਇਹ ਤਾਂ
ਆ ਮੇਰੀ ਹੈ ਜੀ, ਮੇਰੀ ਹੈ।
ਆਹੀ ਹੈ ਤੇਰੇ?
ਪੱਠੇ ਵਾਲਿਆਂ ਨੂੰ ਦੇਣ ਵਾਸਤੇ ਪਾਏ ਆ ਜੀ ਦੂਜੇ ਵਿੱਚ ਸਾਡੇ।
ਹਾਂਜੀ ਹਾਂਜੀ ਹਾਂਜੀ, ਮੇਰੀ ਹੈ।
ਇੱਕ ਮਿੰਟ, ਇੱਕ ਮਿੰਟ, ਤੇਰੇ ਹੋਰ ਵੀ ਆ ਪੰਜ ਸੌ ਵਾਲੇ ਭਰਾਵਾ।
ਉਹ ਪੱਠੇ ਤੇ ਦੇ ਕੇ ਆਉਣੇ ਜੀ ਅਸੀਂ।
ਚੁੱਪ ਕਰਕੇ ਖੜਦਾ ਕਿ ਬਣਾਵਾਂ ਬੰਦਾ ਤੈਨੂੰ ਮੈਂ?
ਕਢਾਓ ਇਹਦੀ।
ਸਾਡੀ ਹੱਕ
ਆ ਤੇਰੇ ਪੰਜ ਸੌ ਵਾਲੇ ਹੀ ਆ।
ਹਾਂ, ਪੰਜ ਸੌ ਵਾਲੇ ਮੇਰੇ ਹੈ ਜੀ ਸਰ ਜੀ।
ਹੱਕ ਦੀ ਕਮਾਈ ਹੈ ਜੀ। ਫਿਰ
ਹਾਂ,
ਉਹ ਕਿੱਡੇ ਚਿੱਟੇ ਲੈ ਕੇ ਆਇਆ ਉਹ ਕੰਜਰਾ, ਕਦੇ ਜਵਾਕ ਨੂੰ ਤਾਂ ਨਹੀਂ ਪੰਜ ਸੌ
ਬਾਈ ਬਾਹਲਾ ਧੱਕਾ।
ਮੈਂ ਮੈਂ ਹੁਣੇ ਪੰਜਾਹ ਹਜ਼ਾਰ ਦੀ ਗੁੱਟੀ ਕਢਾ ਕੇ ਇੱਕ ਹਜ਼ਾਰ ਰੁਪਏ ਘਰੋਂ ਚੱਕਿਆ, ਇਕਵੰਜਾ ਹਜ਼ਾਰ ਰੁਪਏ ਦਿੱਤਾ ਜੀ।
ਰੁਪਏ ਦਿੰਦਾ ਹੋਣਾ।
ਕਹਿੰਦੇ ਭੰਡਾਰਾ ਕਰਨਾ ਹੈ। ਮੈਂ ਕਿਹਾ ਜੀ ਚਲੋ ਇਕਵੰਜਾ ਹਜ਼ਾਰ ਦਾ ਦਾਨ ਦੇ ਦੇਣੇ ਮਹਾਰਾਜ।
ਆ ਜੇ ਬੀਬਾ ਨੇ ਨਾ ਸ਼ਿਕਾਇਤ ਕਰਦੀ ਤਾਂ ਕਰਤਾ ਸੀ ਭੰਡਾਰਾ ਤੁਹਾਡਾ ਇਹਨਾਂ ਨੇ, ਤੇਰਾ ਤਾਂ ਕਰਤਾ ਸੀ ਭੰਡਾਰਾ।
ਹਾਂਜੀ, ਚਲੋ ਕੋਈ ਗੱਲ ਨਹੀਂ ਜੀ, ਆਪਾਂ
ਉਹ ਤੁਹਾਨੂੰ ਤੁਹਾਨੂੰ ਤਨਖਾਹਾਂ ਇਸ ਕਰਕੇ ਮਿਲਦੀਆਂ ਕੰਜਰੋ ਵੀ ਤੁਸੀਂ ਇਹਨਾਂ ਦੇ ਲਿਆ ਕੇ ਚਰਨਾਂ 'ਚ ਰੱਖ ਦਿਓ ਆ ਵੇਲੜਾਂ ਦੇ।
ਉਸ।
ਤਾਂ ਬੀ ਬੀਬਾ ਦੇ ਘਰ ਵਾਲੇ ਨੂੰ ਵੀ ਵੱਡੀਆਂ ਕੋਠੀਆਂ ਦੇ ਠੇਕੇ ਲੈਣ ਲਾ ਦੇਣਾ ਸੀ।
ਤੇਰਾ ਤਾਂ ਨਾ ਮੂੰਹ ਬੰਦ ਰੱਖ, ਮੂੰਹ ਬੰਦ ਰੱਖ, ਮੈਂ ਮੁੱਕੀ ਨੱਕ ਤੇ ਮਾਰਦਾ ਹੁੰਨਾ
ਸਾਨੂੰ ਤਾਂ ਆਟਾ ਮੁੱਲ ਦਾ ਕਰਤਾ ਤੁਸੀਂ।
ਆ, ਮੁੱਕੀ ਨੱਕ ਤੇ ਮਾਰਦਾ ਹੁੰਨਾ ਮੈਂ, ਧਿਆਨ ਰੱਖੀ।
ਹਾਂਜੀ, ਮੈਂ ਇੱਕੀ ਹਜ਼ਾਰ ਚੜਾਇਆ ਜੀ।
ਲੰਗਰਾਂ 'ਚ ਕਿਹੜੇ ਨੋਟ ਸੀਗੇ?
ਹਾਂਜੀ ਹਾਂਜੀ, ਪਾਏ ਬਾਬੇ ਸੇਵਾ। ਸੌ ਸੌ ਦੇ ਸੀਗੇ ਜੀ, ਗੁੱਟੀ ਇੱਕ ਚੜਾਈ ਹੈ ਜੀ ਦੁਨੀਆ।
ਉਹ ਤੇਰਾ ਆ ਕਰ ਲੋ ਦਰਸ਼ਨ, ਆ ਤੇਰੇ ਵੀ ਵਿਖਾ ਦੇ ਉਰੇ। ਆ ਪੰਜ ਪੰਜ ਸੌ ਦੇ ਆ ਇਹਦੇ ਸਰਕਾਰੀ ਨੌਕਰੀ ਵਾਲੇ ਦੇ। ਇਹਦਾ ਮੁੰਡਾ ਕੈਨੇਡਾ ਦੇ ਵਿੱਚ ਹੈ, ਸਵਾ ਲੱਖ ਡੇਢ ਲੱਖ ਰੁਪਈਆ ਦਾ ਮੁੰਡਾ ਕਮਾਉਂਦਾ। ਘਰ ਵਾਲੀ ਕਹਿੰਦਾ ਜਿਹੜੇ ਪੈਸੇ ਮੈਂ ਤੇ ਮੇਰਾ ਮੁੰਡਾ ਕਮਾਉਣੇ ਆ ਨਾ, ਮੇਰੀ ਤਨਖਾਹ ਆਉਂਦੀ ਆ ਆ ਆ ਆ ਮੁਲਾਜ਼ਮ, ਤੇ ਕਹਿੰਦਾ ਜਿਹੜਾ ਮੈਂ ਲੱਖ ਰੁਪਈਆ ਤਨਖਾਹ ਲੈ ਕੇ ਆਉਣਾ ਤੇ ਸਵਾ ਲੱਖ ਡੇਢ ਲੱਖ ਮੇਰਾ ਮੁੰਡਾ ਉੱਥੋਂ ਬਚਾ ਕੇ ਭੇਜਦਾ ਕੈਨੇਡਾ ਦੇ ਵਿੱਚੋਂ, ਪਤਾ ਨਹੀਂ ਕਿੰਨਾ ਔਖਾ ਹੋ ਕੇ ਜਵਾਕ ਕਮਾਉਂਦਾ ਹੋਊਗਾ। ਠੀਕ ਹੈ, ਚੱਲ ਕੋਈ ਗੱਲ ਨਹੀਂ, ਕੰਮ ਲਾਉਂਦੀ ਹੈ। ਕਹਿੰਦਾ ਉਹ ਪੰਜਾਹ ਹਜ਼ਾਰ ਰੁਪਈਆ ਘਰ ਵਾਲੀ ਵੀ ਫਾਈਨੈਂਸ ਤੇ ਪੈਸੇ ਦੇ ਕੇ ਕਮਾ ਲੈਂਦੀ, ਤੇ ਆਹਾ ਆ ਹਰਾਮ ਬਣਾ ਕੇ ਇਕਵੰਜਾ ਹਜ਼ਾਰ ਰੁਪਈਆ ਇਹ ਬੰਦਾ ਪੰਜ ਪੰਜ ਸੌ ਦੇ ਨੋਟ ਹੈ। ਵੇਖੋ, ਬੰਦਾ ਬਣ ਜਾ ਓਏ, ਉਹ ਬੰਦਾ ਬਣ ਜਾ।
ਮਾਤਾ ਮਾਰੀ ਪਈ ਹੈ ਪੜ੍ਹੇ ਲਿਖਿਆਂ ਦੀ, ਦੱਸੋ ਜੀ ਕੀ ਕਰੀ।
ਮੱਤ ਕੇ ਨਹੀਂ, ਆਪ ਹੀ ਮਾਰੇ ਪਏ ਆ। ਇੱਕੀ ਹਜ਼ਾਰ ਤੇਰਾ ਆਹ।
ਹਾਂਜੀ
ਕੀ ਆਖਾਂ ਤੈਨੂੰ ਯਾਰ ਮੈਂ, ਟਰੱਕਾਂ ਦੀ ਕਮਾਈ ਕਰਦਾ, ਸੜਕ ਤੇ ਕਿੱਡੀ ਔਖੀ ਕਮਾਈ ਹੈ, ਕਿਸ਼ਤਾਂ ਤੇਰੀਆਂ ਟੁੱਟੀ ਜਾਂਦੀਆਂ।
ਹਾਂਜੀ,
ਇਹਨੂੰ ਪਖੰਡੀ ਨੂੰ ਕਾਹਦਾ ਇੱਕੀ ਹਜ਼ਾਰ ਦੇਤਾ ਤੂੰ?
ਉਹ ਕਿਸ਼ਤਾਂ ਵਾਸਤੇ ਹੀ ਦਿੱਤਾ ਸੀਗਾ ਜੀ, ਵੀ ਉਹ ਕਿਰਪਾ ਹੋ ਜਾਏਗਾ ਕਿਸ਼ਤਾਂ ਦੀ ਕਿਰਪਾ।
ਦੇ ਦੇ ਫਿਰ, ਹੋਰ ਲਿਆਉਣੇ, ਹੋਰ ਦੇ ਦੇ।
ਨਹੀਂ ਜੀ, ਕੰਮ ਤਾਂ ਟਰਾਲੇ ਤਾਂ ਪੈ ਗਏ ਜੀ, ਕਿਰਾਂ ਵਧੀਆ ਪੈ ਗਏ ਸੀਗੇ ਜੀ।
ਟਰਾਲੇ ਪੈ ਗਏ, ਕਿਸ਼ਤਾਂ ਸੈੱਟ ਟੁੱਟਦੀਆਂ ਨਾ, ਪਤਾ ਲੱਗੂ ਜਿਹਦੇ ਪੰਜ ਸੱਤ ਟੁੱਟ ਗਈਆਂ ਤੇ ਫੜ ਕੇ ਫਾਈਨੈਂਸ ਵਾਲਿਆਂ ਨੇ ਲਾ ਲਏ ਆਪਦੇ ਨੌਰੇ ਦੇ ਵਿੱਚ।
ਹਾਂਜੀ ਹਾਂ, ਸਹੀ ਹੈ ਜੀ।
ਠੀਕ ਹੈ, ਫਿਰ ਇਹ ਤੋਂ ਲੈ ਕੇ ਵਿਖਾਈ ਕਿਸ਼ਤ ਵਾਸਤੇ ਪੈਸੇ ਤੂੰ।
ਕੋਈ ਦੱਸਣ ਵਾਲਾ ਹੀ ਹੈ ਨਹੀਂ ਸੀਗਾ ਵੀ ਟਰਾਲੇ ਕਿਵੇਂ ਚੱਲਦੇ ਆ ਜੀ, ਕਿਵੇਂ ਪਾਉਣੇ ਆ, ਕੰਮ ਕਿਵੇਂ ਆ ਇਹ। ਕੋਈ ਮੈਂ ਪੁੱਛਣ ਗਿਆ ਕਿ ਟਰੱਕ ਵਾਲੇ ਨੇ ਰਾਹ ਨਹੀਂ ਪਾਇਆ ਜੀ, ਮੈਂ ਨਾਲ ਬੈਠ ਕੇ ਜਾ ਨਹੀਂ ਸਕਦਾ ਜੀ ਦੂਰ। ਬਾਬਾ ਜੀ ਮਿਲ ਕੇ ਮੈਨੂੰ, ਬਾਬਾ ਜੀ ਕਹਿੰਦੇ ਹਾਂ ਨਹੀਂ, ਬਾਬਾ ਜੀ ਕਹਿੰਦੇ ਅਸੀਂ ਹੈਗੇ ਹਾਂ, ਪਾ ਦੇ ਟਰਾਲੇ ਬਾਬਾ ਜੀ।
ਬਾਬਾ ਜੀ ਦੇ ਦਾਦੇ ਪੜਦਾਦੇ ਦੀ ਟਰਾਂਸਪੋਰਟ ਰਹੀ ਹੋਣੀ ਹੈ ਹਨਾ। ਹਾਂ ਤੇ ਫਿਰ ਕਿਸ਼ਤਾਂ ਟੁੱਟਦੀਆਂ ਲੈ ਲਾ ਬਾਬੇ ਤੋਂ।
ਕੋ- ਕੋਈ ਅੜਚਨ ਨਹੀਂ, ਫੈਂਸ ਪੂਰਾ ਹੋ ਗਿਆ ਸੀਗਾ ਤੂੰ ਐਤਕੀ ਤਾਂਹੀਓ ਆਏ ਸੀ ਜੀ। ਪਹਿਲੀ ਵਾਰੀ ਆਇਆ ਜੀ ਮੈਂ ਤਾਂ,
ਸੰਗਤ ਹੀ ਮੁੱਕਰੀ ਜਾਂਦੀ ਹੈ ਜੀ ਕੰਮ ਕਰਾ ਕਰਾ ਕੇ।
ਤੁਹਾਡਾ ਕੋਈ ਹੱਲ ਨਹੀਂਗਾ ਹਨਾ।
ਪਹਿਲੀ ਕਮਾਈ ਲੈ ਕੇ ਆਇਆ ਸੀ ਮੈਂ ਤਾਂ ਜੀ।
ਨਾਲੇ ਕਿਸ਼ਤਾਂ ਮੁੱਕ, ਨਾਲੇ ਕਹਿੰਦਾ ਕਿਸ਼ਤਾਂ ਮੁੱਕ ਗਈਆਂ ਤੇ ਨਾਲੇ ਪਹਿਲੀ ਕਮਾਈ ਲੈ ਕੇ ਆਏ।
ਕਿਸ਼ਤਾਂ ਫਿਰ ਉਹ ਐਨੇ ਵੀ ਭਰੀਆਂ ਜਣੇ ਤਾਂ ਲੈ ਕੇ ਆਂਦੇ ਫੜ ਫੜ ਕੇ ਡਰਾਈਵਰਾਂ ਤੋਂ, ਜਿਹੜੀ ਮਾੜੀ ਮੋਟੀ ਸੀਗੀ ਜੋ ਲੈ।
ਆਹੋ ਡਰਾਈਵਰਾਂ ਤੋਂ ਫੜ ਕੇ ਇੱਧਰ ਦੇ ਦਿਆ ਕਰ, ਠੀਕ ਹੈ, ਤੇ ਕਿਸ਼ਤਾਂ ਟੁੱਟਣੀਆਂ ਹੀ ਆ।
ਹਾਂਜੀ ਹਾਂ।
ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਹਰਾਮ ਖਾਂਦਿਆਂ ਨੂੰ? ਓਏ ਉਹ ਕਿੱਡੇ ਸਿੱਧੇ ਸਾਦੇ ਲੋਕ ਆ, ਹਲੇ ਵੀ ਉਹ ਬੰਦਾ ਵੇਖ ਕਿੱਡਾ ਭਰੋਸਾ ਕਰੀ ਬੈਠਾ ਤੇਰੇ ਤੇ ਕੰਜਰਾ। ਆ ਰੱਖ ਲਾ ਓਏ ਆਪਦੇ, ਰੱਖ ਲਾ। ਕਿੱਥੇ ਕਿੱਥੇ ਅਸੀਂ, ਮੈਨੂੰ ਸਮਝ ਨਹੀਂ ਆਉਂਦੀ ਇਹ ਚ ਹੋਰ ਪਤਾ ਨਹੀਂ ਕੀ ਕੁਛ ਪਾਈ ਫਿਰਦਾ ਇਹ।
ਇਹ ਤਾਂ ਸਾਹਿਬ ਜੀ ਸਾਡੇ ਹੀ ਇਹ ਤਾਂ ਹੈ ਨਹੀਂ।
ਯਾਰ ਚੁੱਪ ਕਰ ਜਾ, ਤੇਰੇ ਬੂਥੇ ਤੇ ਵੱਜਣੀ ਮੇਰੇ ਕੋਲੋਂ, ਤੂੰ ਜ਼ਿਆਦਾ ਸਫਾਈਆਂ ਦੇਣਾ।
ਨਹੀਂ ਜੀ, ਹੈ ਨਹੀਂ ਕੁਛ ਜੀ।
ਆਹ ਦੇਖ, ਕਹਿੰਦੇ ਮੈਂ ਜਮਾਂ ਲੁੱਟ ਕੇ ਖਾ ਗਈ, ਆਹ ਦੇਖ ਲਓ।
ਬੀਬਾ ਇੱਧਰ ਆ, ਉਹ ਉਰੇ ਆ ਤੂੰ, ਉਰੇ ਆ ਗੰਢਿਆ ਜਿਹਾ, ਇੱਥੇ ਇੱਧਰ ਇੱਧਰ ਖੜ ਇੱਥੇ। ਆ ਜਵਾਕ ਨੂੰ ਆ ਜਵਾਕ ਨੂੰ ਬਿਠਾਓ, ਇਹਦਾ ਕੀ ਕਸੂਰ ਆ ਯਾਰ?
ਇਹ ਤਾਂ ਕੰਮ ਕਰ।
ਕਸੂਰ ਇਹਦੇ ਮਾਂ ਪਿਓ ਦਾ। ਇਹਨੂੰ ਵਿਚਾਰੇ ਨੂੰ ਕੋਈ ਮੱਤ ਦੱਸਦਿਆਂ ਨੂੰ ਵੀ ਪਾਉਣੇ ਰਾਹ ਕਿਸੇ। ਠੇਕੇਦਾਰਾਂ ਕੋਠੀਆਂ ਦਾ ਤੂੰ ਵਾਹਵਾ ਪੈਸੇ ਕਮਾਉਣਾ।
ਹਾਂਜੀ। ਹਾਂਜੀ।
ਅੱਛਾ, ਤੇ ਫਿਰ ਬੀਬਾ ਇਹ ਪੈਸੇ ਕਮਾਉਂਦਾ ਹੈ, ਇਹ ਤੇਰੇ ਕੋਲ ਲੈ ਪੁੱਛ ਕੇ ਲੈ ਕੇ ਆਉਂਦੀ ਸੀ ਪੈਸੇ?
ਨਹੀਂ, ਮੈਨੂੰ ਕੋਈ ਪਤਾ ਨਹੀਂ।
ਪਤਾ ਹੀ ਨਹੀਂ
ਹਾਂਜੀ।
ਪੈਸੇ ਇਹਨੂੰ ਫੜਾਉਂਦਾ ਹੀ ਲਿਆ ਕੇ ਘਰੇ, ਫਿਰ ਕਦੇ ਮੁੜ ਕੇ ਪੁੱਛੇ ਨਹੀਂ, ਗਿਣੇ ਨਹੀਂ ਸੀ?
ਹਾਂ, ਘਰੇ ਫੜਾ ਦਿਓ। ਨਾ, ਮੈਂ ਗਿਣੇ ਨਹੀਂ।
ਗਿਣਦਾ ਨਹੀਂ ਸੀ ਇਹ?
ਨਹੀਂ, ਇਹਨੇ ਤਾਂ ਨਹੀਂ ਕਦੇ।
ਕਦੇ ਘਾਟਾ ਵਾਧਾ ਨਹੀਂ ਹੁੰਦਾ ਸੀਗਾ?
ਇਹੀ ਗਿਣਦੀ ਸੀਗੀ ਤੇ ਇਹੀ ਫੜਾ ਕੇ ਆਉਂਦੀ ਸੀ।
ਹੁੰਦਾ ਸੀਗਾ, ਹੁੰਦਾ ਸੀਗਾ, ਮਤਲਬ ਕਦੇ ਇਹ ਪੁੱਛ ਲੈਂਦਾ ਸੀ, ਮੈਂ ਕਹਿ ਦਿੰਦੀ ਸੀ ਲੱਗ ਗਈ, ਘਰੇ ਹੀ ਲੱਗ ਗਈ।
ਅੱਛਾ,
ਹਾਂ, ਜਾਂ ਮੈਂ ਕਹਿ ਦਿੰਦੀ ਸੀ ਕੱਪੜਾ ਲੀੜਾ ਬਣਾ ਲਿਆ, ਮੈਂ ਆਪਦਾ ਐਂ ਕਹਿ ਦਿੱਤੀ ਸੀਗੀ। ਤੇ ਮੈਂ
ਆ ਇਹਨੂੰ ਕੰਜਰ ਨੂੰ ਆ ਆ ਕੜਾ ਪਾਇਆ, ਸਵਾ ਦੋ ਤੋਲਿਆਂ ਦਾ ਕੜਾ ਬੀਬਾ ਤੂੰ ਇਹਨੂੰ ਪਾਤਾ, ਠੀਕ ਹੈ।
ਆ ਜਿਹੜਾ ਮੈਂ ਕੜਾ, ਹਾਂ ਇਹ ਮੈਂ ਇੱਕ ਵਾਰੀ ਤੀਹ ਹਜ਼ਾਰ।
ਹੋਇਆ ਤੁਹਾਡਾ ਕੱਖ ਵੀ ਨਹੀਂਗਾ, ਬੰਦਾ ਤੇਰਾ ਕਮਾਈ ਕਰਦਾ ਤੇ ਤੂੰ ਆ ਕੜੇ ਨੂੰ ਹੁਣ ਕੀ ਕਰਾਂ, ਪਾਇਆ ਰਹਿਣ ਦਿਆਂ?
ਨਹੀਂ ਬਾਬਾ, ਬਾਬਾ ਜੀ ਇਹ ਤਾਂ ਸਾਨੂੰ ਦਵਾ ਦੇ ਹੁਣ, ਇਹ ਤਾਂ ਅਸੀਂ ਕੜੇ ਮਾਰੇ ਨੇ, ਤਾਂ ਮੈਂ ਜਦੋਂ ਸਾਡਾ ਕਾਰੋਬਾਰ ਹੀ ਨਹੀਂ ਚੱਲਿਆ ਤੇ ਇਸੇ ਮਾਰੀ ਤਾਂ ਮੈਂ ਲੈ ਕੇ ਆਈ ਹਾਂ।
ਆਪਦੀ ਜ਼ਬਾਨ ਨਾਲ ਦੱਸ ਓਏ, ਕਿਹਦਾ ਕੜਾ ਇਹ, ਕੀ ਕਹਿ ਕੇ ਲਿਆ ਸੀ?
ਇਹਨਾਂ ਦਾ ਹੀ ਹੈ ਜੀ।
ਇਹ ਕਹਿੰਦਾ ਸੀ ਕਾਰੋਬਾਰ ਵਧੂਗਾ, ਇਹਨੇ ਚਾਰ ਅੱਖਰ ਦਿੱਤੇ ਸੀ ਸੱਟਿਆਂ ਦੇ, ਕਹਿੰਦਾ ਸੀ ਆਜੂ। ਤੇ ਮੈਂ ਤਾਂ ਤਿੰਨ ਸਾਲ ਤੋਂ ਆਪਦੇ ਘਰ ਵਾਲੇ ਤੋਂ ਚੋਰੀ ਲਾਉਣੀ ਆ ਮੈਂ ਤੇ ਨਾਲੇ ਤਾਂ ਉਹੀ ਗੱਲ, ਸਾਡਾ ਤਾਂ ਸ- ਇੰਨਾ ਨੁਕਸਾਨ ਹੋ ਗਿਆ।
ਅੱਛਾ, ਦੋ ਪਾਸੇ ਜਾੜਦੀ ਰਹੀ ਹੈ, ਇੱਕ ਸੱਟੇ ਵਾਲੇ ਪਾਸੇ ਤੇ ਇੱਕ ਸਾਧ ਵਾਲੇ ਪਾਸੇ।
ਇਹ- ਇਹਨਾਂ ਨੇ ਫਿਰ ਕਹਿ ਦਿੰਦੇ ਸੀ ਕਿ ਆਜੂਗਾ ਹੁਣ, ਆਜੂਗਾ ਹੁਣ, ਆਜੂ ਹੁਣ, ਮੈਂ ਪ- ਮੈਂ ਭਗਤੀ ਤੋਂ ਉੱਠਿਆ, ਮੈਂ ਦੇ ਦੂੰਗਾ ਹੁਣ।
ਕਾਹਦੀ ਭਗਤੀ?
ਪਤਾ ਨਹੀਂ ਇੱਕ ਕੋਈ ਭਗਤੀ।
ਆ ਧੂਆਂ ਧੌਰ ਕੀਤਾ ਇਹਨੇ, ਆਕਸੀਜਨ ਦੀ ਕਮੀ ਕੀਤੀ ਹੈ। ਇੱਥੇ ਆ ਕੇ ਤੁਸੀਂ ਲੋਕ ਬੈਠਦੇ ਹੋ ਅੱਖਾਂ ਮੀਚ ਕੇ ਇਹਨਾਂ ਦੇ ਮੂਹਰੇ ਨੀਵੀਆਂ ਪਾ ਕੇ। ਕਿੱਥੇ ਕਿੱਥੇ ਪੁਲਿਸ, ਕਿੱਥੇ ਕਿੱਥੇ ਪੁਲਿਸ ਤੁਹਾਨੂੰ ਅਕਲ ਦੇਊਗੀ ਲੋਕਾਂ ਨੂੰ? ਤੂੰ ਇਹਦੇ ਕੋਲੋਂ ਕਿੱਡਾ ਭਰੋਸਾ ਬੰਦਾ ਜਨਾਨੀ ਤੇ ਕਰਦਾ ਹੈ ਵੀ ਉਹ ਕਹਿੰਦਾ ਮੈਂ ਵਿਚਾਰਾ ਵੇਖ ਕਿੱਡਾ ਭੋਲਾ ਵੇਖਣ ਨੂੰ, ਕਹਿੰਦਾ ਮੈਂ ਕਦੇ ਪੈਸੇ ਗਿਣੇ ਵੀ ਨਹੀਂ। ਤੂੰ ਪਤਾ ਨਹੀਂ ਕਿਵੇਂ ਘਾਟੇ ਵਾਧੇ ਵਿਖਾਉਂਦੀ ਹੋਏਗੀ ਉਹਨੂੰ, ਕਿਹੜੇ ਹਿਸਾਬ ਨਾਲ। ਤੈਨੂੰ ਲੈ ਕੇ ਕੌਣ ਆਇਆ ਇਹ ਇਹ ਪਖੰਡੀ ਕੋਲੇ?
ਸਾਡੀ ਗੁਆਂਢਣ ਸੀ, ਮੇਰੀ ਜਠਾਣੀ ਲੱਗਦੀ ਸੀ, ਉਹ ਲੈ ਕੇ ਆਈ ਸੀ ਮੈਨੂੰ।
ਉਹਦਾ ਇਹੋ ਜਿਹਾ ਕੀ ਕੀਤਾ ਸੀ ਇਹਨੇ?
ਉਹਦਾ ਉਹਦੇ ਕੋਲੇ ਮੁੰਡਾ ਨਹੀਂ ਸੀਗਾ ਹੁੰਦਾ, ਕੁੜੀਆਂ ਹੀ ਸੀਗੀਆਂ ਤੇ ਮੁੰਡਾ ਪਤਾ ਨਹੀਂ, ਉਹ ਤਾਂ ਕਹਿੰਦੀ ਸੀ ਵੀ ਉਹਦੇ ਕੋਲੇ ਜਾ ਵੜੋ ਤੇ ਕਹਿੰਦੀ
ਇਹਨੇ ਦੇਤਾ? ਉਹ ਬੀਬਾ, ਇਹ ਕੁਦਰਤ ਦੀ ਦੇਣ ਹੁੰਦੀ ਹੈ ਭੈਣੇ, ਇਹ ਕੁਦਰਤ ਦੀ ਦੇਣ ਹੁੰਦੀ ਹੈ। ਜਦੋਂ ਜੋ ਪ੍ਰਮਾਤਮਾ ਨੇ ਲਿਖਿਆ ਉਦੋਂ ਮਿਲਣਾ ਹੁੰਦਾ। ਕੁੜੀਆਂ ਦੇਤੀਆਂ ਤੇ ਮੁੰਡਾ ਵੀ ਦੇਣਾ ਸੀ ਨਾ।
ਉਹ ਤਾਂ ਚਾਰ ਪੰਜ ਜਣੀਆਂ ਮੈਂ ਹੋਰ ਆਉਣ ਲਾਤੀਆਂ ਸੀਗੀਆਂ, ਮੇਰੇ ਨਾਲ ਹੀ ਆਉਂਦੀਆਂ ਸੀ। ਅੱਜ ਵੀ ਚਲ ਮੈਂ ਤੁਹਾਨੂੰ ਨਾਲ ਲੈ ਕੇ ਆਈ ਹਾਂ, ਤੇ ਉਹ ਵੀ ਆਉਂਦੀਆਂ ਸੀ।
ਹਾਂ,
ਤੇ ਇੱਕ ਇਹਨਾਂ ਦਾ ਕਮਰਾ ਹੈ ਨੀਚੇ ਬਣਿਆ ਹੋਇਆ।
ਕਮਰਾ ਥੱਲੇ।
ਹਾਂਜੀ ਹਾਂਜੀ, ਜਿੱਥੇ ਭਗਤੀ ਕਰਦੇ ਆ। ਤੇ ਉੱਥੇ ਮੈਂ ਇਹਨਾਂ ਨੂੰ ਕਿਹਾ ਸੀ।
ਸਰਦਾਰ ਜੀ, ਮੇਰੀ ਬੇਨਤੀ ਸੁਣੋ, ਮੈਨੂੰ ਤਾਂ ਦਿਓ ਇਜਾਜ਼ਤ, ਫਿਰ ਤੁਸੀਂ ਤਾਂ ਲੰਮਾ ਸਮਾਂ।
ਯਾਰ ਲੰਮਾ ਸਮਾਂ ਤਾਂ ਮੈਨੂੰ ਨਾ ਆ ਬੜੀ ਤਰਾਸਦੀ ਹੈ ਸਾਡੇ ਲੋਕਾਂ ਦੀ। ਇੱਕ ਮਿੰਟ ਗੱਲ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲੈ ਮੇਰੀ ਖੜ ਕੇ, ਗੱਲ ਸੁਣ ਲੈ ਮੇਰੀ ਖੜ ਕੇ।
ਤੁਸੀਂ ਤੁਸੀਂ ਮੇਰਾ ਨੰਬਰ ਨੋਟ ਕਰ ਲਓ। ਹਾਂਜੀ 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 ਹਾਂਜੀ।
ਜੇ ਇੱਥੇ ਮੈਂ ਨਾ ਨਾ ਆਉਂਦਾ ਤੇ ਬੇਸ਼ੱਕ ਸਾਰੀ ਰਾਤ ਲਵਾ ਲੈਂਦਾ ਤੈਨੂੰ ਇਹ। ਹੁਣ ਤੈਨੂੰ ਕੰਮ ਦੀ ਕਾਹਲੀ ਪੈ ਗਈ ਨਾ ਵੇਖ ਕੇ ਪੁਲਿਸ।
ਨਹੀਂ ਜੀ, ਮੈਂ ਤਾਂ ਪਤਾ ਗੱਲ ਸਰਦਾਰ ਜੀ, ਤੁਹਾਡੇ ਆਉਣ ਕਰਕੇ ਅਸੀਂ ਖੜ ਗਏ, ਠੀਕ ਹੈ ਕਿ ਨਹੀਂ?
ਜੇ ਤੈਨੂੰ ਲੱਗਦਾ ਨਾ ਮੈਂ ਤੈਨੂੰ ਛੱਡ ਦੂੰ।
ਤੇ ਬਾਕੀ ਜਦੋਂ ਤੁਸੀਂ ਮੈਨੂੰ ਬੁਲਾਓਗੇ ਮੈਂ ਹਾਜ਼ਰ ਹਾਂ, ਕੋਈ ਚੱਕਰ ਨਹੀਂ। ਮੈਂ ਨੰਬਰ ਵੀ ਦਿੰਦਾ ਮੁਲਾਜ਼ਮ ਨੂੰ।
ਮਲਕੀਤ, ਇੱਕ ਮਿੰਟ ਇੱਧਰ ਇੱਧਰ ਦਿਖਾ ਪਹਿਲਾਂ।
ਹਾਂਜੀ ਹਾਂਜੀ
ਹਾਂਜੀ, ਆ ਇਕਵੰਜਾ ਹਜ਼ਾਰ ਰੁਪਇਆ ਆ ਗਈ, ਚੈਨੀ ਆ ਗਈ।
ਪੈਸੇ ਆ ਗਏ ਤੇਰੇ ਇਕਵੰਜਾ ਹਜ਼ਾਰ ਰੁਪਈਆ? ਚੈਨੀ ਆ ਗਈ?
ਹਾਂਜੀ ਹਾਂਜੀ।
ਮਲਕੀਤ, ਇਹਨਾਂ ਦਾ ਨੰਬਰ ਨੋਟ ਕਰ, ਇਹਨਾਂ ਦੀ ਲੋੜ ਪੈਣੀ ਆਪਾਂ ਨੂੰ।
ਹਾਂਜੀ ਹਾਂ ਠੀਕ ਹੈ, ਇੱਧਰ ਆ ਵੀ।
ਇਹਨੂੰ ਮੈਂ ਇੰਨਾ ਸੌਖਾ ਨਹੀਂ ਛੱਡਣ ਵਾਲਾ।
ਯਾਰ ਤੁਹਾਡਾ ਬਾਬਾ ਹਜੇ ਤੱਕ ਸਾਨੂੰ ਹੁਣ ਤੱਕ ਸਾਨੂੰ ਠੱਗਦਾ ਹੀ ਰਿਹਾ ਹੈ।
ਠੱਗਦਾ ਕਿ ਤੁਹਾਡੇ ਕੰਮ ਨਹੀਂ ਹੋਏ ਬਾਈ ਯਾਰ?
ਕੰਦੂ ਕੀ ਕੰਮ
ਨਾ ਨਾ ਨਾ, ਕੰਮ ਤਾਂ
ਹੁਣ ਤੁਸੀਂ ਬਦਲੀ
ਹੋਇਆ ਬਈ ਯਾਰ?
ਬਹੁਤ।
ਜਾਂਦੇ ਥਾਣੇਦਾਰ।
ਕੰਮ ਤਾਂ ਮੇਰੀ ਤਨਖਾਹ ਦੇ ਪੈਸਿਆਂ ਤੇ ਮੈਂ ਜਵਾਕ ਭੇਜਿਆ, ਤੁਸੀਂ ਕਹਿੰਦੇ ਸੀ ਆਸ਼ੀਰਵਾਦ ਸਾਡਾ ਹੈ।
ਉਹ ਬਾਬਾ ਕਿਹੜਾ ਘਰੋਂ ਸੱਦ ਕੇ ਲਿਆਏ, ਤੁਸੀਂ ਆਪਦੀ ਆਪ ਹੀ ਆਏ ਆ।
ਉਹ ਨਹੀਂ ਬਈ ਯਾਰ, ਤੁਸੀਂ ਆ ਆ ਇਹਨੂੰ ਵੀ ਲੁੱਟ ਲਿਆ, ਇਹਨਾਂ ਨੂੰ ਲੁੱਟ ਲਿਆ ਸਾਰੇ। ਹੁਣ ਮੈਂ ਇਕੱਲਾ ਤਾਂ ਨਹੀਂ ਝੂਠ ਬੋਲੀ ਜਾਂਦਾ ਹੁਣ।
ਇਹ
ਕਿਸੇ ਨੂੰ ਦਰਖਾਸਤ ਦਿੱਤੀ ਹੈ ਬੀਬਾ ਨੇ,
ਹੁਣ ਸਾਡੇ ਕੋਲ ਇੱਥੇ ਵਿੱਚ ਮੁਲਾਜ਼ਮ ਵੀ ਬਥੇਰੇ ਆਉਂਦੇ, ਹੁਣ ਨਹੀਂ ਸਾਰੇ ਮੁਲਾਜ਼ਮ
ਆਹੀ ਪੈਸੇ।
ਜੇ ਕਿਸੇ ਬੀਬਾ ਨੂੰ ਦਰਖਾਸਤ ਦਿੱਤੀ ਹੈ ਤਾਂ ਫੇਰ ਹੀ ਮੁਲਾਜ਼ਮ ਆਇਆ ਨਹੀਂ।
ਇੱਕੋ ਜਿਹੇ ਹੁੰਦੇ।
ਮੁਲਾਜ਼ਮਾਂ ਨੂੰ ਤਾਂ ਅੱਜ ਤੱਕ ਤਾਂ ਤੁਹਾਡੇ ਡੇਰੇ 'ਚ ਕੋਈ ਮੁਲਾਜ਼ਮ ਆਇਆ ਨਹੀਂ, ਤੇ ਅੱਜ ਦੁੱਧ ਦਾ ਦੁੱਧ ਪਾਣੀ ਕੀਤਾ ਇਹਨਾਂ ਨੇ ਆ ਕੇ। ਚੰਗਾ ਸਰਦਾਰ ਜੀ, ਬੜੀ ਮਿਹਰਬਾਨੀ।
ਅੱਛਾ ਬੀਬਾ, ਫੇਰ ਵਿੱਚ ਉਹ ਬੋਲ ਪਿਆ ਸੀਗਾ ਸਰਕਾਰੀ ਮੁਲਾਜ਼ਮ। ਅੱਛਾ, ਥੱਲੇ ਦਾ ਕਮਰਾ ਬਣਿਆ ਜਿਹਨੂੰ ਭੋਰਾ ਕਹਿੰਦਾ ਉਹਨੂੰ ਇਹ?
ਹਾਂਜੀ, ਨੀਚੇ। ਹਾਂਜੀ, ਉੱਥੇ ਹੀ ਕਹਿੰਦਾ ਵੀ ਬੰਦਿਆਂ ਨੂੰ ਅਲਾਊਡ ਨਹੀਂ ਗਾ ਵਿੱਚ ਜਾਣਾ, ਸਿਰਫ ਵੀ ਬੀਬੀਆਂ ਜਾ ਸਕਦੀਆਂ ਉੱਥੇ।
ਅੱਛਾ ਅੱਛਾ, ਕੱਲੀਆਂ ਬੀਬੀਆਂ ਜਾ ਸਕਦੀਆਂ?
ਹਾਂਜੀ, ਬੀਬੀਆਂ ਕਹਿੰਦਾ ਇਕੱਲੀਆਂ ਜਾ ਸਕਦੀਆਂ, ਬੰਦਿਆਂ ਨੂੰ ਅਲਾਊਡ ਨਹੀਂ ਗਾ।
ਅੱਛਾ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਮੇਰੇ ਨਾਲ ਆਏ ਹੋ, ਠੀਕ ਹੈ, ਤੁਹਾਨੂੰ ਐਂ ਤਾਂ ਨਹੀਂ ਵੀ ਕੋਈ ਪਬਲਿਕ ਤੁਹਾਡਾ ਚਿਹਰਾ ਵੇਖ ਲੇ ਤਾਂ ਤੁਹਾਨੂੰ ਕੋਈ ਡਰ ਤਾਂ ਨਹੀਂ ਉਸ ਗੱਲ ਦਾ?
ਤੇ ਮੈਨੂੰ ਹਾਂਜੀ।
ਫਿਰ ਇੱਧਰ ਨੂੰ ਮੂੰਹ ਕਰਕੇ ਗੱਲ ਕਰੋ, ਪਤਾ ਲੱਗਣਾ ਚਾਹੀਦਾ।
ਨਹੀਂ, ਆਪਾਂ ਨੂੰ ਕੋਈ
ਹਾਂ, ਹੁਣ ਦੱਸੋ।
ਨਹੀਂ ਨਹੀਂ ਆਪਾਂ ਨੂੰ ਤਾਂ ਕੋਈ ਡਰ ਨਹੀਂਗਾ।
ਹਾਂ,
ਤੇ ਮੈਨੂੰ ਇਹਨਾਂ ਨੇ ਕਿਹਾ ਸੀ ਤੇ ਮੈਂ ਗਈ ਸੀ ਇੱਕ ਵਾਰ, ਤੇ ਇਹਨਾਂ ਦੀਆਂ ਹਰਕਤਾਂ ਤੋਂ ਫਿਰ ਮੈਨੂੰ
ਹੂੰ,
ਬਾਈ ਯਾਰ, ਕੈਮਰੇ ਬੰਦ ਕਰੋ ਯਾਰ।
ਉਹ ਤੂੰ ਕੀ ਗੱਲ ਆ, ਤੂੰ ਤੂੰ ਜ਼ਿਆਦੇ ਬੌਸ ਹੈ।
ਉਹ ਬਾਈ ਯਾਰ, ਬਾਈ ਯਾਰ, ਤੁਹਾਡੀ ਕੀ ਹੋ ਗਿਆ?
ਇਹਨੂੰ ਫੜਾ ਮਲਕੀਤ, ਇਹਨੂੰ ਫੜਾ, ਕਰਾ ਕੈਮਰਾ ਬੰਦ, ਕਰਾ ਇਹਦਾ ਕੈਮਰਾ ਬੰਦ, ਇਹਦਾ ਇਹਦਾ ਕਰਾ ਕੈਮਰਾ ਬੰਦ, ਇਹਨੂੰ ਦੱਸ ਕਿਵੇਂ ਕੈਮਰੇ ਬੰਦ ਹੁੰਦੇ ਆ।
ਧਾਰਾ ਤੂੰ ਕਹਿੰਦੀ ਮੈਂ
ਤੁਹਾਨੂੰ ਫਿਰ ਆ ਜੂਗਾ।
ਇਹਨੂੰ ਛਿੱਲ ਬਾਹਰ ਲਿਜਾ ਕੇ, ਇਹਨੂੰ ਛਿੱਲ ਬਾਹਰ ਲਿਜਾ ਕੇ ਵੱਡੇ ਹਮਾਇਤੀ ਨੂੰ।
ਸਾ- ਸਾਹਿਬ ਜੀ,
ਇਹਨਾਂ
ਮੂੰਹ ਬੰਦ ਕਰ, ਗੱਲ ਸੁਣਦੇ ਮੈਨੂੰ, ਤੁਸੀਂ ਵਾਰੀ-ਵਾਰੀ ਖਰਲ ਪਾਉਣੇ ਗੱਲ ਦੇ ਵਿੱਚ। ਹਾਂ ਬੀਬਾ।
ਇਹਨਾਂ ਨੇ ਛੇੜਖਾਨੀ ਮੇਰੀ ਜਠਾਣੀ ਨਾਲ ਵੀ ਕੀਤੀ ਸੀ ਤੇ ਉਹ ਹਟ ਗਏ ਸੀ ਇੱਥੋਂ।
ਹਾਂ,
ਤੇ ਮੇਰੇ ਨਾਲ ਵੀ, ਮੈਨੂੰ ਤਾਂ ਉਦੋਂ ਪਤਾ ਲੱਗਾ ਵੀ ਹੈ ਨਹੀਂ ਇਹਦੇ 'ਚ ਕੁਛ, ਜਿੱਦਣ ਮਤਲਬ ਵੀ ਇਹਨਾਂ ਨੇ ਮੇਰੇ ਗਰਦਨ ਤੇ ਹੱਥ ਲਾਇਆ, ਉੱਥੇ ਨੀਚੇ ਲੈ ਗਏ ਸੀ ਇਹ।
ਅੱਛਾ, ਤੁਹਾਨੂੰ ਵੀ ਲੈ ਗਿਆ?
ਹਾਂ, ਲੈ ਗਿਆ। ਕਹਿੰਦਾ ਮੈਂ ਤੁਹਾਨੂੰ ਕੋਈ ਆਸ਼ੀਰਵਾਦ ਦਿੰਦਾ, ਮੈਂ ਸੱਟਾ ਦਿੰਦਾ, ਕਹਿੰਦਾ ਮੈਂ ਭਗਤੀ ਤੋਂ ਉੱਠਿਆ।
ਇੱਕ ਮਿੰਟ ਬੀਬਾ, ਓਏ ਉਹ ਭੱਜ ਨਾ ਜਾਵੇ, ਉਹਨੂੰ ਇੱਥੇ ਲੈ ਕੇ ਆ, ਇੱਥੇ ਲੈ ਕੇ ਆ ਉਹਨੂੰ।
ਨਾ ਨਾ, ਇੱਥੇ ਆ, ਉੱਥੇ ਆ, ਇੱਥੇ ਆ ਬੈਠਾ।
ਇਹ ਨੇਰੀ ਬਣ ਜਾਂਦਾ ਤੇ ਮਿੰਟ 'ਚ ਇਹ ਮੁੜ ਕੇ ਇੱਥੇ ਲੈ ਕੇ ਆ ਉਹਨੂੰ। ਅੱਛਾ,
ਤੇ ਉਦੋਂ ਮੈਨੂੰ ਮਹਿਸੂਸ ਹੋਇਆ, ਮੈਂ ਕਿਹਾ ਵੀ ਹੈ ਨਹੀਂ ਇਹਦੇ 'ਚ ਕੋਈ ਕਾਲਾ। ਮੈਂ ਕਿਹਾ ਮੈਂ ਤਾਂ ਇੰਨਾ ਪੈਸਾ ਵੀ ਖਵਾਤਾ, ਹੁਣ ਮੈਂ ਤਾਂ ਤਾਂ ਲੈ ਕੇ ਆਈ ਸੀ ਵੀ ਮੇਰਾ,
ਅੰਦਰ ਬੰਦ ਸੀਗਾ ਜੀ, ਇੱਥੇ ਇੱਥੇ
ਇੱਥੇ ਖੜਾ ਇਹਨੂੰ।
ਮੈਂ ਤਾਂ ਤਾਂ ਲੈ ਕੇ ਆਈ ਸੀ ਵੀ ਮੇਰਾ ਕੜਾ ਵਾਪਸ ਕਰਾ ਦਿਓ ਇਹ ਬਸ ਹੁਣ।
ਰਹੂ, ਭੱਜਣ ਨਹੀਂ ਦਿੰਦਾ ਮੈਂ।
ਮਤਲਬ ਛੇੜਛਾੜ ਕਰਦਾ ਸੀ,
ਹਾਂ, ਬਹੁਤ ਜ਼ਿਆਦਾ ਛੇੜਛਾੜ ਹੋਰ ਵੀ ਕੀਤੀ ਆ, ਮੈਨੂੰ ਦੱਸਿਆ ਮੇਰੀਆਂ ਦਰਾਣੀਆਂ ਜਠਾਣੀਆਂ ਨੇ, ਜਿਹੜੀਆਂ ਮੇਰੇ ਨਾਲ ਆਉਂਦੀਆਂ ਸੀ। ਮੈਂ ਤਾਂ ਉਹਨਾਂ ਨੂੰ ਵੀ ਕਹਿ ਤਾ ਵੀ ਤੁਸੀਂ ਨਾ ਆਓ ਜੀ ਹੁਣ।
ਉਹਨਾਂ ਨਾਲ ਵੀ ਛੇੜਛਾੜ ਕੀਤੀ ਹੈ?
ਹਾਂਜੀ, ਲੈ
ਹੈ ਓਏ
ਤੁਸੀਂ ਬੈਠ ਮੜਾ
ਸਾਹਿਬ ਜੀ ਤੁਹਾਡਾ
ਆ ਆ ਸੁਣ, ਇਧਰੋਂ ਸੁਣ।
ਜਦੋਂ ਲੋਕ ਖੁਸ਼ ਆਈ ਸਾਡੇ ਤੋਂ, ਤੁਹਾਡਾ ਕੀ ਢਿੱਡ ਦੁਖਦਾ ਜੀ?
ਲੋਕ ਲੋ
ਨਾਲੇ ਵੇਖ, ਨਾਲੇ ਕਹਿੰਦੀ ਖੇਤ ਖੇਤਾਂ ਕੀ ਨਾ ਟੀਟੇ ਮਾਰਦੀ ਆ।
ਕੀ ਕੀ ਓਏ, ਕੀ ਆਖਿਆ, ਕੀ ਆਖਿਆ, ਕੀ ਆਖਿਆ? ਆ ਆ ਪਹਿਲਾਂ ਵਾਲ ਬੰਨ, ਵਾਲ ਬੰਨ ਪਹਿਲਾਂ, ਵਾਲ ਬੰਨ ਪਹਿਲਾਂ, ਵਾਲ ਬੰਨ, ਵਾਲ ਬੰਨ।
ਹਾਂ ਵੇਖੋ, ਆ ਡੰਡਾ ਫੜੋ ਮਾੜਾ ਜਿਹਾ, ਆ ਫੜੋ ਮਾੜਾ ਜਿਹਾ, ਆ ਫੜੋ ਮਾੜਾ।
ਆ ਵੇਖ ਕੀ ਪਖੰਡ ਵਿੱਢਿਆ ਰੱਖ। ਇੱਕ ਮਿੰਟ, ਮੈਂ ਇਹਨੂੰ ਬਣਾ ਲੂੰ, ਕੋਈ ਨਹੀਂ, ਚਪੇੜਿਆਂ ਨਾਲੇ। ਆ ਵਾਲ ਬੰਨ, ਵਾਲ ਬੰਨ, ਬੰਨ ਵਾਲ। ਕੀ ਪਖੰਡ ਵਿੱਢਿਆ ਤੂੰ?
ਚੱਲ ਜੀ, ਬਹਿ ਕੇ ਗੱਲਬਾਤ ਕਰ ਲਓ।
ਤੂੰ ਚੁੱਪ ਕਰਦਾ ਕਿ ਡੰਡਾ ਫੇਰਾ ਹੁਣੇ ਤੇਰੇ ਇੱਕ ਵਾਰੀ ਹੋਰ?
ਇਹਨਾਂ ਨੇ ਮੈਨੂੰ ਐ ਕਿਹਾ।
ਇਹੀ ਪੈਸੇ ਤੁਹਾਡੀ ਜੇਬ 'ਚ ਪਾ ਦਈਏ।
ਬਈ ਇਹ ਮਾੜਾ ਜਿਹਾ ਫੜੋ ਜੀ, ਮਾੜਾ ਜਿਹਾ, ਰੋਜ਼ ਐ ਨਹੀਂ ਲੋਟ ਆਉਂਦਾ ਇਹ।
ਬੰਨ ਪਹਿਲਾਂ। ਤੂੰ ਕੀ ਪਖੰਡ ਵਿੱਢਿਆ ਇਹ ਤੂੰ? ਹੁਣ ਇੱਕ ਚੀਜ਼ ਦਾ ਧਿਆਨ ਰੱਖੀ, ਆ ਛੇੜਛਾੜ ਦਾ ਬੀਬਾ ਨੇ ਦੱਸਤਾ ਕਿ ਕਿੰਨੀਆਂ ਜਨਾਨੀਆਂ ਛੇੜੀਆਂ, ਠੀਕ ਹੈ? ਬੰਨ ਲੈ, ਬੰਨ ਲੈ, ਹੁਣ ਕੋਈ ਗੱਲ ਨਹੀਂ, ਦੇਖ ਲਿਆ ਸਾਰਾ ਕੁਝ ਲੋਕਾਂ ਨੇ, ਬੰਨ ਲੈ ਇਹਨੂੰ, ਕੋਈ ਗੱਲ ਨਹੀਂ, ਬਾਹਰ ਤੈਨੂੰ ਮੈਂ ਬੰਨ ਕੇ ਲੈ ਕੇ ਜਾਊਂਗਾ। ਆ ਤਿੰਨ ਸੌ ਚੁਰੰਜਾ ਲੱਗਣੀ ਤੇਰੇ ਤੇ, ਠੀਕ ਹੈ? ਨਿਕਲਣਾ ਤੇਰਾ ਕੋਈ ਬਲਾਤਕਾਰ ਵੀ ਹੈ, ਤਿੰਨ ਸੌ ਛਿਹੱਤਰ ਵੀਹ ਲੱਗਣੀ ਤੇਰੇ ਤੇ, ਵੇਂਦਾ ਜਾਈ, ਵੇਂਦਾ ਜਾ ਤੇਰੇ ਤੇ। ਆ ਵੇਖ ਆ ਕੀ ਪਖੰਡ ਵਿੱਢਿਆ ਓਏ ਤੇਰਾ। ਆ ਕੀ ਹੈ? ਆ ਕਾਹਦੀਆਂ ਪਾਈਆਂ ਇਹ? ਕੀ ਹੈ ਇਹਨਾਂ ਚ?
ਮਲਕੀਤ, ਆ ਇੱਧਰ।
ਹਾਂਜੀ।
ਬੀਬਾ, ਤੁਹਾਡਾ ਕੀ ਕੁਛ ਹੈ ਹੁਣ ਮੈਨੂੰ ਦੱਸ।
ਭੱਜੀ ਨਾ, ਇੱਧਰ ਇੱਧਰ ਬੈਠ, ਫੜ ਜਾ।
ਮੇਰਾ ਕੜਾ ਹੀ ਆ ਜੀ, ਸਵਾ ਦੋ ਤੋਲਿਆਂ ਦਾ, ਇਹ ਦ- ਡੇਢ ਦੋ ਲੱਖ ਦਾ ਬਣਿਆ।
ਹਾਂ, ਇੱਧਰ। ਹਾਂਜੀ।
ਚੱਲ ਆ ਉਰੇ। ਹੁਣ ਦੱਸ ਦੇ, ਕੈਮਰੇ ਦੇ ਮੂਹਰੇ ਖੜਾ, ਬਿਨਾਂ ਸਬੂਤਾਂ ਤੋਂ ਕੋਈ ਕੰਮ ਨਹੀਂ ਕਰਦਾ ਹੁੰਦਾ ਮੈਂ। ਇਹਨਾਂ ਦਾ ਕੜਾ ਆਪਦੇ ਹੱਥ ਨਾਲ ਲਾ ਕੇ ਫੜਾ।
ਇਹਨਾਂ ਦਾ ਹੀ ਹੈ।
ਮਾਫੀ ਮੰਗ ਹੱਥ ਬੰਨ ਕੇ।
ਮਾਫ ਕਰ ਦਿਓ ਜੀ।
ਅਸੀਂ ਕੀ ਹੁਣ ਗਾਂਹ ਵਾਲੇ ਮਾਫ ਕਰਨਗੇ ਤੈਨੂੰ ਤਾਂ।
ਕੰਨਾਂ ਨੂੰ ਵੀ ਹੱਥ ਲਵਾਏ ਤੇ ਮੈਂ।
ਬਸ ਕੋਈ ਗੱਲ ਨਹੀਂ, ਕੰਨਾਂ ਨੂੰ ਹੱਥ ਲਵਾਉਣਾ ਮੈਂ। ਚੱਲ ਉਹਨੂੰ ਫੜ ਦੂਜੇ ਨੂੰ।
ਚੱਲ ਇੱਧਰ ਆ ਓਏ, ਇੱਧਰ ਆ, ਇੱਧਰ ਫੜ ਲੈ।